ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ ਦੇ ਵਿੱਚ ਬਹੁਤ ਸਾਰੇ ਮਸਲੇ ਨੇ ਜਿਨ੍ਹਾਂ ਤੇ ਚਰਚਾ ਕਰਨੀ ਜ਼ਰੂਰੀ ਹੈ, ਜਾਂ ਕਹਿ ਲਈਏ ਕਿ ਹੁਣ ਪੰਜਾਬ ਆਪਣੇ ਆਪ 'ਚ ਇੱਕ ਚਰਚਾ ਦਾ ਵਿਸ਼ਾ ਹੈ, ਕਿਉਂਕਿ ਇਸ ਕਰਕੇ ਵੀ ਹੈ ਕਿ ਚਾਰ ਸਾਲ ਪਹਿਲਾਂ ਜੋ ਬਦਲਾਅ ਪੰਜਾਬ 'ਚ ਆਇਆ, ਉਹਨੇ ਬਹੁਤ ਕੁਝ ਬਦਲ ਕੇ ਰੱਖ ਦਿੱਤਾ। ਹੁਣ ਉਹ ਬਦਲਾਅ ਚੰਗਾ ਰਿਹਾ, ਮਾੜਾ ਰਿਹਾ, ਇਹ ਤੇ ਚਲੋ ਸਾਲ ਬਾਅਦ ਲੋਕਾਂ ਨੇ ਤੈਅ ਕਰ ਦੇਣਾ, ਪਰ ਉਹਦੀ ਚਰਚਾ ਕਰਨੀ ਜ਼ਰੂਰੀ ਹੈ, ਜੋ ਨਤੀਜੇ ਸਾਡੇ ਸਾਹਮਣੇ ਆ ਰਹੇ ਨੇ, ਜੋ ਚੀਜ਼ਾਂ ਸਾਡੇ ਸਾਹਮਣੇ ਹੋ ਰਹੀਆਂ ਨੇ। ਅੱਜ ਮੈਂ ਗੱਲ ਕਰੂੰਗਾ ਪੰਜਾਬ ਦੇ ਮਾਲੀ ਹਾਲਾਤਾਂ ਨੂੰ ਲੈ ਕੇ, ਕਿਉਂਕਿ ਬੀਤੇ ਦਿਨ ਹੀ ਇੱਕ ਵੱਡਾ ਫੈਸਲਾ ਹੋਰ ਜੋ ਨਿਕਲ ਕੇ ਸਾਹਮਣੇ ਆਇਆ ਕਿ ਇਸ ਤਿਮਾਹੀ ਦੇ ਲਈ, ਜਨਵਰੀ, ਫਰਵਰੀ, ਮਾਰਚ ਦੇ ਲਈ ਪੰਜਾਬ ਸਰਕਾਰ ਵੱਲੋਂ ਲਗਭਗ ਬਾਰਾਂ ਹਜ਼ਾਰ ਛੇ ਕਰੋੜ ਦਾ ਕਰਜ਼ਾ ਹੋਰ ਲਿਆ ਗਿਆ ਹੋਰ ਲਿਆ ਗਿਆ ਠੀਕ ਸੁਣ ਰਹੇ ਹੋ ਤੁਸੀਂ, ਤਿੰਨ ਹਜ਼ਾਰ ਕਰੋੜ ਜਨਵਰੀ ਦਾ, ਚਾਰ ਹਜ਼ਾਰ ਕਰੋੜ ਫਰਵਰੀ ਦਾ, ਪੰਜ ਹਜ਼ਾਰ ਛੇ ਕਰੋੜ ਮਾਰਚ ਦਾ, ਟੋਟਲ ਬਾਰਾਂ ਹਜ਼ਾਰ ਛੇ ਕਰੋੜ ਰੁਪਇਆ। ਸਵਾਲ ਵੱਡਾ ਹੈ ਕਿ ਕਰਜ਼ਾ ਲਾਉਣ ਲਈ ਕਰਜ਼ਾ ਜਾਂ ਪੰਜਾਬ ਨੂੰ ਰੰਗਲਾ ਬਣਾਉਣ ਲਈ ਕਰਜ਼? ਇਹਦੇ ਤੇ ਅੱਜ ਅਸੀਂ ਚਰਚਾ ਕਰਾਂਗੇ। ਪ੍ਰੋਫੈਸਰ ਮਨਜੀਤ ਸਿੰਘ ਜੀ ਸਾਡੇ ਨਾਲ ਨੇ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਧੰਨਵਾਦ ਜੀ।
ਪੰਜਾਬ ਰੰਗਲਾ ਬਣ ਰਿਹਾ।
ਦੇਖੋ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਮੈਂ ਹੁਣੇ ਹੀ ਇੱਕ ਅੰਕੜੇ ਦੇਖੇ ਸੀਗੇ ਹਰਪਾਲ ਸਿੰਘ ਚੀਮਾ ਹੁਣਾਂ ਦੇ, ਫਾਈਨੈਂਸ ਮਿਨਿਸਟਰ ਹੈਗੇ ਆ, ਕਿ ਪਹਿਲਾਂ ਬਵੰਜਾ ਹਜ਼ਾਰ ਕਰੋੜ ਰੁਪਏ ਦਾ ਰੈਵਨਿਊ ਸੀ, ਜੀਐਸਟੀ ਜੇ ਉਹ ਵਧਾ ਕੇ ਮੈਂ ਪਚਾਨਵੇਂ ਹਜ਼ਾਰ ਕਰੋੜ ਕਰਤਾ ਖਜ਼ਾਨਾ ਤੇ ਮਤਲਬ ਫਿਰ ਇਹਦਾ ਮਤਲਬ ਓਵਰਫਲੋ ਹੋ ਰਿਹਾ ਪਹਿਲਾਂ ਨਾਲੋਂ। ਜੇ ਤੁਸੀਂ ਤਕਰੀਬਨ ਤਕਰੀਬਨ ਦੁੱਗਣਾ ਕਰਤਾ ਰੈਵਨਿਊ, ਤੇ ਫਿਰ ਕਰਜ਼ਾ ਵੀ ਤੇ ਦੁੱਗਣਾ ਨਾਲੋਂ ਨਾਲ ਕਈ ਲਈ ਜਾਂਦੇ। ਪੈਸਾ ਜਾ ਕਿੱਥੇ ਰਿਹਾ, ਇਹਦਾ ਤੇ ਹਿਸਾਬ ਦੇ ਦਿਓ, ਤੁਸੀਂ ਫਾਈਨੈਂਸ ਮਿਨਿਸਟਰ ਆ। ਭਈ ਲੋਕਾਂ ਕੋਲੋਂ ਵੀ ਪੈਸਾ ਜ਼ਿਆਦਾ ਇਕੱਠਾ ਕੀਤਾ ਜਾ ਰਿਹਾ ਹੈ ਨਾ, ਤੇ ਖਜ਼ਾਨੇ 'ਚ ਪੈਸਾ ਜ਼ਿਆਦਾ, ਤੇ ਫਿਰ ਤੇ ਪ੍ਰਪੋਰਸ਼ਨੇਟਲੀ ਜਿੰਨਾ ਪੈਸਾ ਖਜ਼ਾਨੇ 'ਚ ਜ਼ਿਆਦਾ ਆਇਆ, ਕਰਜ਼ੇ ਦਾ ਰੇਟ ਥੱਲੇ ਜਾਣਾ ਚਾਹੀਦਾ ਸੀ।
ਹੂੰ
ਜੇ ਵੀਹ ਹਜ਼ਾਰ ਕਰੋੜ ਸਾਲ ਦਾ ਸੀਗਾ, ਉਹ ਘਟ ਕੇ ਸੋਲਾਂ, ਪੰਦਰਾਂ, ਬਾਰਾਂ ਰਹਿਣਾ ਚਾਹੀਦਾ ਸੀ।
ਹੂੰ
ਹੋ ਇਹ ਰਿਹਾ ਕਿ ਚਾਲੀ ਤੇ ਪੰਜਾਹ ਤੱਕ ਪਹੁੰਚਣ ਵਾਲਾ ਹੈ ਇੱਕ ਸਾਲ ਦੇ ਅੰਦਰ ਕਰਜ਼ਾ ਜਿਹੜਾ।
ਹੂੰ
ਇਹ ਦੋਨੋਂ ਪਾਸੇ ਦੋਵਾਂ ਹੱਥਾਂ ਨਾਲ ਕੋਈ ਲੁੱਟ ਚੱਲ ਰਹੀ ਆ ਜਾਂ ਕੋਈ ਮੋਰੀ ਹੋ ਗਈ ਆ ਕਿ ਜਿੱਧਰ ਨੂੰ ਸਾਰਾ ਕੁਝ ਲੀਕ ਕਰੀ ਜਾਂਦਾ?
ਮਤਲਬ ਲੀਕੇਜ ਦਾ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਕੋਈ ਲੀਕੇਜ ਤੇ ਨਹੀਂ ਹੋਗੀ?
ਲੀਕੇਜ ਕੀ, ਮੈਨੂੰ ਤਾਂ ਲੱਗਦਾ ਭਰਾੜ ਹੀ ਖੁੱਲੇ ਆ, ਲੀਕੇਜ ਤੇ ਥੋੜੀ ਜਿਹੀ ਹੁੰਦੀ ਹੈ ਲੀਕੇਜ।
ਨਹੀਂ, ਪਰ ਇਹ ਤੇ ਬਾਈ ਤੋਂ ਪਹਿਲਾਂ, ਦੇਖੋ ਪ੍ਰੋਫੈਸਰ ਸਾਹਿਬ, ਹੁਣ ਸਾਨੂੰ ਨਾ ਥੋੜਾ ਜਿਹਾ ਪਿੱਛੇ ਜਾਣਾ ਪਏਗਾ। ਅਸੀਂ ਕਈ ਵਾਰੀ ਜਦੋਂ ਤੁਸੀਂ ਔਰ ਮੈਂ ਚਰਚਾ ਕਰਨੇ ਆ ਤੇ ਕਈ ਲੋਕ ਸਾਨੂੰ ਸਵਾਲ ਵੀ ਕਰ ਦਿੰਦੇ ਕਿ ਵੀ ਤੁਸੀਂ ਤੇ ਭੰਡਦੇ ਹੀ ਹੋ, ਪਰ ਮੇਰਾ ਸਵਾਲ ਹੈ ਕਿ ਅਸੀਂ ਤੇ ਆਈਨਾ ਵਿਖਾ ਰਹੇ ਹਾਂ ਔਰ ਲੋਕਾਂ ਨੇ ਵੇਖਣਾ, ਵੇਖੋ, ਨਹੀਂ ਤੇ ਤੁਹਾਡਾ ਆਈਨਾ ਧੁੰਦਲਾ, ਉਹ ਤੁਸੀਂ ਤੈਅ ਕਰੋਗੇ ਤੁਸੀਂ ਸਾਫ਼ ਕਰਨਾ ਜਾਂ ਨਹੀਂ ਕਰਨਾ। ਉਹਦੇ ਨਾਲ ਸੰਤੁਸ਼ਟੀ ਮਿਲਦੀ ਹੈ ਤਾਂ ਉਹ ਠੀਕ ਹੈ। ਬਾਈ ਤੋਂ ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਮੈਂ ਇਨਕਮ ਟੈਕਸ ਕਮਿਸ਼ਨਰ ਹਾਂ, ਮੈਨੂੰ ਪਤਾ ਹੈ ਕਿੱਥੋਂ ਪੈਸਾ ਆਣਾ, ਮਾਈਨਿੰਗ ਤੋਂ ਇੰਨਾ ਆਊਗਾ, ਲਿਕਰ ਤੋਂ ਇੰਨਾ ਆਊਗਾ, ਫਲਾਨੀ ਚੀਜ਼ ਤੋਂ ਇੰਨਾ ਆਊਗਾ, ਢਿਮਾਕੀ ਤੋਂ ਇੰਨਾ ਆਊਗਾ, ਫਿਰ ਦੇਖੋ ਅਸੀਂ ਰੰਗਲਾ ਪੰਜਾਬ ਬਣਾਵਾਂਗੇ। ਹੁਣ ਸਵਾਲ ਵੱਡਾ ਹੈ ਕਿ ਕਿੱਥੋਂ ਕੀ ਆ ਰਿਹਾ। ਤੁਹਾਡੀ ਵਾਲੀ ਗੱਲ ਤੇ ਹੀ ਆ ਰਿਹਾ। ਜੀਐਸਟੀ ਦਾ ਕਿੰਨਾ ਆ ਰਿਹਾ? ਤੁਸੀਂ ਆਪ ਕਹਿ ਰਹੇ ਹੋ ਜੀ ਸਾਡਾ ਰੈਵਨਿਊ ਵੱਧ ਗਿਆ। ਕਦੇ ਪ੍ਰੈਸ ਕਾਨਫਰੰਸ ਕਰਕੇ ਇਹ ਕਹਿੰਦੇ ਕਿ ਸਾਡਾ ਰਜਿਸਟਰੀਆਂ ਨਾਲ ਰੈਵਨਿਊ ਵੱਧ ਗਿਆ ਜੀ, ਦੇਖੋ ਪੰਜਾਬ 'ਚ ਰਜਿਸਟਰੀਆਂ ਕਰਕੇ ਸਾਡਾ ਮਾਲ ਮਹਿਕਮੇ ਦਾ ਬਹੁਤ ਵੱਧ ਗਿਆ।
ਫਿਰ ਕਰਜ਼ਾ ਵੀ ਅਸੀਂ ਲੈ ਰਹੇ ਹਾਂ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ। ਹੁਣ ਸਵਾਲ ਵੱਡਾ ਹੈ ਕਿ ਜਾਂ ਤੇ ਮਾਡਲ ਨਹੀਂ ਲਾਗੂ ਹੋ ਪਾਇਆ ਠੀਕ ਤਰੀਕੇ ਨਾਲ, ਜਿਸ ਮਾਡਲ ਦੀ ਚਰਚਾ ਅਸੀਂ ਬਾਈ ਤੋਂ ਪਹਿਲਾਂ ਕੀਤੀ ਸੀ, ਉਹ ਮਾਡਲ ਫੇਲ ਹੋ ਗਿਆ, ਜਾਂ ਕਹਿ ਲਓ ਕਿ ਮਾਡਲ ਤੋਂ ਚਲਾਉਣ ਵਾਲਿਆਂ ਦੀ ਨੀਅਤ ਫੇਲ ਹੋ ਗਈ ਹੈ। ਦੋਨਾਂ ਚੋਂ ਕੀ ਫਰਕ ਨਜ਼ਰ ਆ ਰਿਹਾ?
ਦੇਖੋ, ਮਾਡਲ ਮੂਡਲ ਤੇ ਇਹਨਾਂ ਕੋਲ ਕੁਛ ਨਹੀਂ ਸੀ, ਲਫਾਜ਼ੀ ਸੀਗੀ। ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਸੀਗਾ ਕਿ ਵੀਹ ਹਜ਼ਾਰ ਕਰੋੜ ਰੁਪਈਆ ਅਸੀਂ ਰੇਤਾ ਬਜਰੀ ਤੋਂ ਲਵਾਂਗੇ, ਇਸ ਇਹਦੀਆਂ ਓਪਨ ਘੁੰਮਦੀਆਂ ਹੋਈਆਂ ਵੀਡੀਓ ਅਜੇ ਵੀ ਉਹ ਸਟੇਟਮੈਂਟਸ ਕੇਜਰੀਵਾਲ ਦੀਆਂ ਹੈਗੀਆਂ।
ਹਾਂ ਹਾਂ ਹੈਗੇ।
ਜੇ ਇੰਨਾ ਹੀ ਸੀਗਾ, ਪਹਿਲਾਂ ਇਹ ਦੱਸਣ ਵੀ ਕਿ ਕਿੰਨੀ ਰੇਤਾ ਐਨੂਅਲੀ ਨਿਕਲਦੀ ਆ, ਕਿੰਨਾ ਠੇਕਾ, ਕਿੰਨਾ ਕੀ ਆ। ਜਿੰਨੀ ਮਰਜ਼ੀ ਇਹ ਕੋਸ਼ਿਸ਼ ਕਰ ਲੈਣ ਰੇਤਾ ਬਜਰੀ ਜਿਹੜੀ ਵੇਚਣ ਦੀ, ਮੈਨੂੰ ਨਹੀਂ ਲੱਗਦਾ ਤਿੰਨ ਚਾਰ ਹਜ਼ਾਰ ਕਰੋੜ ਤੋਂ ਵੱਧ ਕਿਸੇ ਵੀ ਤਰੀਕੇ ਨਾਲ ਰੈਵਨਿਊ ਉੱਥੋਂ ਰੇਤਾ ਬਜਰੀ ਚੋਂ ਇਹਨਾਂ ਨੂੰ ਆ ਸਕਦਾ। ਇਹ ਪੰਨੂ ਜਿਹੜਾ ਕਿ ਇਸ ਮਹਿਕਮੇ 'ਚ ਸੀਗਾ, ਜਿਹੜਾ ਆਈਏਐਸ ਸੀਗਾ, ਮੇਰੇ ਨਾਲ ਉਹਨਾਂ ਦੀਆਂ ਗੱਲਾਂ ਕਹਿੰਦਾ ਕਹਿੰਦਾ ਝੂਠ ਬੋਲਦੇ ਆ, ਸਾਰੇ ਝੂਠ ਬੋਲਦੇ।
ਹੂੰ
ਉਹਨੇ ਕਿਹਾ ਸੀ ਦੋ ਹਜ਼ਾਰ ਕਰੋੜ ਤੋਂ ਨਹੀਂ ਵੱਧ ਸਕਦਾ। ਹੁਣ ਵੀ ਮੇਰਾ ਖਿਆਲ ਇਹਨਾਂ ਦਾ ਦੋ ਹਜ਼ਾਰ ਕਰੋੜ ਜਾਂ ਕਿੰਨਾ, ਇੰਨਾ ਵੀ ਨਹੀਂ ਹੈਗਾ, ਸੈਂਕੜਿਆਂ 'ਚ।
ਨਹੀਂ ਨਹੀਂ ਹੈ ਨਹੀਂ, ਇੰਨਾ ਵੀ ਨਹੀਂ ਹੈ, ਸੈਂਕੜਿਆਂ ਚ।
ਐਸੇ ਕਰਕੇ ਫਿਰ ਕਿਉਂ ਲੋਕਾਂ ਦਾ ਬੇਵਕੂਫ ਬਣਾਇਆ? ਫਿਰ ਇਹ ਕਹਿੰਦੇ ਸੀਗੇ ਕਿ ਇਹਦਾ ਸ਼ਰਾਬ ਦਾ, ਤੁਹਾਨੂੰ ਪਤਾ ਕਿ ਸ਼ਰਾਬ ਦੇ ਵਿੱਚ ਪੰਜਾਬ ਜਿਹੜਾ ਹੈ ਆਲਮੋਸਟ ਟੌਪ ਤੇ ਹੈ ਇਸ ਵੇਲੇ ਸ਼ਰਾਬ ਪੀਣ ਦੇ ਵਿੱਚ, ਪਰ ਹੈੱਡ ਜੇ ਕੰਜ਼ੰਪਸ਼ਨ ਦਾ ਲਾਇਆ ਜਾਏ।
ਹੂੰ ਫਿਰ ਉੱਥੋਂ ਵੀ ਰੈਵਨਿਊ ਨਹੀਂ ਦਾ।
ਇਹ ਕਿਤੇ ਬਹੁਤ ਨਹੀਂ ਨਹੀਂ ਉੱਥੋਂ ਕਹਿ ਰਹੇ ਸੀ ਤੀਹ ਹਜ਼ਾਰ ਕਰੋੜ ਦੇਣਾ, ਤੇ ਇੰਨੀ ਸ਼ਰਾਬ ਵੰਡ ਕੇ ਵੇਚ ਕੇ ਜੇ ਉੱਥੋਂ ਰੈਵਨਿਊ ਵਧਾਇਆ, ਬੜਾ ਖੁਸ਼ ਹੋ ਕੇ ਕਹਿੰਦੇ ਅਸੀਂ ਰੈਵਨਿਊ ਵਧਾਇਆ ਜੀ, ਛੇ ਹਜ਼ਾਰ ਕਰੋੜ ਸੀਗਾ, ਅਸੀਂ ਗਿਆਰਾਂ ਹਜ਼ਾਰ ਕਰੋੜ ਰੁਪਇਆ ਕਰ।
ਹੂੰ ਆ ਹਾਂ
ਇਹ ਕਹਿੰਦੇ ਹਰਪਾਲ ਚੀਮਾ ਹੁਣੀ ਕਹਿੰਦੇ ਹਾਂ ਵੀ ਵਧਾ ਲਿਆ ਤੁਸੀਂ, ਪਰ ਪੰਜਾਬ ਨੂੰ ਸ਼ਰਾਬੀ ਬਣਾਉਣਾ ਤੁਸੀਂ, ਸ਼ਰਾਬ ਨੂੰ ਤੁਸੀਂ ਨਸ਼ਾ ਮੰਨਦੇ ਕਿ ਨਹੀਂ ਮੰਨਦੇ?
ਬਿਲਕੁਲ ਕਹਿੰਦੇ।
ਕਿਉਂ ਨਹੀਂ ਆ ਕੇ ਪ੍ਰੈਸ ਕਾਨਫਰੰਸ ਕਹਿੰਦੇ ਕਿ ਸ਼ਰਾਬ ਨਸ਼ਾ ਨਹੀਂ ਹੈ, ਇਹ ਤੇ ਅੰਮ੍ਰਿਤ ਅਸੀਂ ਵੇਚ ਰਹੇ ਹਾਂ, ਵੀ ਉਹਦੇ ਰਾਹੀਂ ਪੈਸਾ ਲੈ ਰਹੇ ਹਾਂ, ਲੋਕਾਂ ਦੀ ਸਿਹਤ ਬਣਾ ਰਹੇ ਹਾਂ, ਲੋਕਾਂ ਨੂੰ ਅਸੀਂ, ਹੱਦ ਹੋ ਗਈ ਆ ਤੁਸੀਂ। ਠੀਕ ਹੈ, ਸ਼ਰਾਬ ਜਿੱਥੇ ਠੰਡੇ ਦੇਸ਼ਾਂ ਦੇ ਵਿੱਚ ਜਿਨ੍ਹਾਂ ਦਾ ਕਲਚਰ ਆ, ਕ੍ਰਿਸਚੀਅਨ ਕਲਚਰ ਆ ਜਾਂ ਯੂਰਪੀਅਨ ਕਲਚਰ ਆ, ਉੱਥੇ ਉਹ ਆਪਣੇ ਢੰਗ ਨਾਲ ਪੀਂਦੇ। ਸਾਡੇ ਤੇ ਆ ਦੇਖੋ ਤਾਂ ਗੋਲੀਆਂ ਵਿਆਹਾਂ 'ਚ ਚੱਲਦੀਆਂ ਤੇ ਬੰਦੇ ਮਰਦੇ ਆ। ਆਪਾਂ ਉਸ ਪਾਸੇ ਨੂੰ ਪੰਜਾਬ ਨੂੰ ਤੋਰਨਾ, ਇਹ ਸਿੱਖਾਂ ਨੇ ਸਾਨੂੰ, ਸਾਡੇ ਗੁਰੂ ਸਾਹਿਬਾਨਾਂ ਨੇ ਇਸ ਪਾਸੇ ਤੋਰਿਆ, ਸਾਨੂੰ ਇਹੋ ਜਿਹਾ ਮਾਡਲ ਦਿੱਤਾ ਕਿ ਤੁਸੀਂ ਇਹੋ ਜਿਹਾ ਪੰਜਾਬ ਆਪਣੇ ਅਕਸ਼ ਦੇ ਵਿੱਚ ਰੱਖੋ।
ਮਤਲਬ ਮੈਂ ਚਲੋ ਅੱਜ ਸਿਰਫ ਰੈਵਨਿਊ ਤੇ ਰਹਿੰਦੇ ਹਾਂ, ਉਹ ਰੈਵਨਿਊ ਫਿਰ ਕਿੱਥੇ ਹੈ?
ਨਹੀਂ, ਮੈਂ ਤੇ ਕਹਿੰਦਾ ਫਿਰ ਤੁਸੀਂ ਚਿੱਟਾ ਵੇਚ ਕੇ ਰੈਵਨਿਊ ਇਕੱਠਾ ਕਰੋ ਨਾ, ਜੇ ਮਾਰਨਾ ਹੀ ਆ ਤੇ ਫਿਰ ਸ਼ਰੇਆਮ ਮਾਰੋ।
ਨਹੀਂ, ਚਿੱਟਾ ਤੇ ਵਿਕ ਰਿਹਾ ਆਮ ਪੰਜਾਬ 'ਚ,
ਨਹੀਂ ਨਹੀਂ, ਉਹਨਾਂ ਕੋਲ ਨਹੀਂ ਆ ਰਿਹਾ ਨਾ, ਉਹ ਤੇ ਗੈਂਗਸਟਰ ਪੈਦਾ ਹੋ ਰਿਹਾ ਆ।
ਤੇ ਫਿਰ ਤੇ ਐਵੇਂ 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 ਮਾਈਨਿੰਗ ਚੱਲ ਰਹੀ ਹੈ, ਫਿਰ ਗੱਲ ਤੇ ਇੱਕੋ ਹੀ ਹੈ।
ਜਿਹੜਾ ਝਰਮਲ ਦੀ ਮੌਤ ਹੋਈ ਆ, ਇਹ
ਮੈਂ ਸੌਰੀ ਇਹ ਗੱਲ ਕਹਿ ਰਿਹਾ ਲੋਕਾਂ ਨੂੰ, ਔਰ ਜਿਹਨੂੰ ਬੁਰੀ ਲੱਗੇ ਕਿ ਲੱਗ ਜਾਏ, ਕੋਈ ਫਰਕ ਨਹੀਂ ਪੈਂਦਾ।
ਛੇ ਸੱਤ
ਇਹਦਾ ਮਤਲਬ ਤੇ ਫਿਰ ਮਾਈਨਿੰਗ ਵੀ ਐਵੇਂ ਚੱਲ ਰਹੀ, ਫਿਰ ਉਹ ਪੈਸਾ ਕਿੱਥੇ ਜਾ ਰਿਹਾ?
ਬਿਲਕੁਲ ਉਹ ਪੈਸਾ ਨਹੀਂ ਮਿਲ ਰਿਹਾ ਹੈਗਾ। ਔਰ ਇਹ ਤੇ ਜਿਹੜੇ ਲੋਕ ਜਿੱਥੇ ਮਾਈਨਿੰਗ ਹੋ ਰਹੀ ਹੈ, ਤੁਸੀਂ ਕਿਤੇ ਜਾ ਕੇ ਕੈਮਰੇ ਲੈ ਕੇ ਜਾਓ, ਮੈਂ ਤੇ ਇੱਕ ਦੋ ਵਾਰੀ ਜਾ ਕੇ ਆਇਆ ਅਨੰਦਪੁਰ ਸਾਹਿਬ ਦੇ ਏਰੀਏ 'ਚ ਜਾ ਕੇ ਆਇਆ, ਤਬਾਹੀ ਮਚਾਈ ਪਈ ਆ। ਜਿੱਥੇ ਤਿੰਨ ਫੁੱਟ ਚਾਰ ਫੁੱਟ ਕਰਨੀ ਹੁੰਦੀ ਆ, ਉੱਥੇ ਵੀਹ ਵੀਹ ਫੁੱਟ ਤੱਕ। ਮਤਲਬ ਤੁਹਾਨੂੰ ਉਹ ਕਿੱਥੇ ਜਾਂਦਾ ਪੈਸਾ, ਕਿੱਧਰ ਹੁੰਦਾ ਹੈ, ਉਹ ਸਾਰਾ ਪੈਸਾ ਸੱਜੇ ਖੱਬੇ ਤੇ ਬਹੁਤ ਵੱਡੇ ਪੱਧਰ ਤੇ ਹੋ ਹੀ ਰਿਹਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਤੁਸੀਂ ਕਹਿੰਦੇ ਨਾ ਇਹਨਾਂ ਨੇ ਦੋ ਹਜ਼ਾਰ ਬਾਈ ਤੋਂ ਪਹਿਲਾਂ ਕਿਹਾ ਸੀਗਾ ਕਿ ਮੈਂ ਰੈਵਨਿਊ ਅਫਸਰ ਹਾਂ, ਉਦੋਂ ਬਾਅਦ ਵੀ ਕਿਹਾ।
ਹਾਂ।
ਇੱਕ ਅਗਰਵਾਲ ਸਭਾ ਸੀਗੀ ਸੁਨਾਮ ਦੇ ਵਿੱਚ, ਉੱਥੇ ਕੋਈ ਪਾਰਕ ਦਾ ਇਨੈਗੋਰੇਸ਼ਨ ਕੀਤਾ ਸੀਗਾ ਉਹਨਾਂ ਦੇ ਅਗਰਵਾਲਾਂ ਨੂੰ ਕੁਛ ਉੱਥੇ ਉਹਨਾਂ ਨੇ ਸਭਾ ਦੇ ਵਿੱਚ ਕਹਿੰਦਾ ਮੈਂ ਦੇਖੋ ਬਾਣੀਆਂ ਦਾ ਮੁੰਡਾ, ਮੈਂ ਅਗਰਵਾਲ ਆ, ਮੈਨੂੰ ਪਤਾ ਪੈਸਾ ਕਿਵੇਂ ਇਕੱਠਾ ਕਰੀਦਾ।
ਹੂੰ
ਇਹ ਅਜੇ ਦੋ ਸਾਲ ਡੇਢ ਸਾਲ ਪਹਿਲਾਂ ਦੀ ਗੱਲ।
ਨਹੀਂ, ਫਿਰ ਪਤਾ ਤੇ ਦੇਖੋ ਹੈ ਹੀ ਉਹਨਾਂ ਨੂੰ।
ਤੇ ਕਦੋਂ ਕਰਨਾ ਫਿਰ?
ਹੈ ਕਿਹਦੇ ਕਿਹਦੇ ਲਈ ਕਰਨਾ, ਉਹ ਉਹ ਥੋੜੀ ਦੱਸਿਆ ਸੀ।
ਫਿਰ ਕਰਜ਼ੇ ਲੈ ਲੈ ਕੇ ਕਰਨਾ, ਪੈਸਾ ਜਾਂਦਾ ਕਿੱਥੇ ਆ? ਇਹ ਠੀਕ ਹੈ।
ਮੈਂ ਮੈਂ ਤੇ ਤੁਹਾਨੂੰ ਖੁੱਲ ਕੇ ਪੁੱਛ ਰਿਹਾ, ਦੱਸੋ ਫਿਰ ਤੁਸੀਂ।
ਨਹੀਂ, ਮੈਂ ਤੇ ਇਹੀ ਕਹਿਣਾ ਕਿ ਜਿਹੜਾ ਪੈਸਾ ਆਉਂਦਾ ਆ, ਮੈਨੂੰ ਇੰਜ ਲੱਗਦਾ ਹੈ ਕਿ ਬਹੁਤ ਸਾਰਾ ਉਹ ਲੀਕੇਜ ਹੈਗੀ ਆ।
ਅਰੇ ਹਾਂ,
ਲੀਕੇਜ ਇਸ ਕਿਸਮ ਦੀ ਨਹੀਂ ਕਿ ਥੱਲੇ ਪੰਜਾਬ ਵਾਲੇ ਲੋਕ ਖਾਈ ਜਾਂਦੇ ਆ ਜਾਂ ਪੁਲਿਸ ਖਾਈ ਜਾਂਦੀ ਆ ਜਾਂ ਅਫਸਰਸ਼ਾਹੀ ਖਾਈ ਜਾਂਦੀ ਆ, ਨਾ, ਇਹਦਾ ਮੂੰਹ ਜਿਹੜਾ ਦਿੱਲੀ ਵੱਲ ਨੂੰ ਕੀਤਾ ਪਿਆ, ਉੱਥੇ ਅੱਗੇ ਜਾਣੀ ਪਰਨਾਲਾ ਉੱਧਰ ਜਾਂਦਾ ਤੇ ਉਧਰਲੇ ਪਾਸੇ ਪੈਸਾ ਇਕੱਠਾ ਹੋ ਜਾਂਦਾ। ਕਾਹਦੇ ਲਈ? ਕਿ ਜਿਹੜੀ ਨੈਸ਼ਨਲ ਪਾਰਟੀ ਨਵੀਂ ਨਵੀਂ ਬਣੀ ਹੈ, ਜਿਹਦਾ ਪ੍ਰਧਾਨ ਜਾਂ ਕਨਵੀਨਰ, ਨੈਸ਼ਨਲ ਕਨਵੀਨਰ ਕੇਜਰੀਵਾਲ ਹੈ, ਉਹਦੇ ਬ੍ਰਾਂਡ ਨੂੰ ਬਚਾਉਣਾ।
ਪਾਰਟੀਆਂ ਦੇ ਖਰਚੇ ਹੁੰਦੇ ਆ, ਪਾਰਟੀਆਂ ਚਲਦੀਆਂ ਖਰਚੇ ਤੋਂ ਨੇ,
ਤੇ ਪਾਰਟੀਆਂ ਦੇ ਖਰਚੇ ਤੇ ਹੁਣ ਇਹ ਪੰਜਾਬ ਹੀ ਤੁਹਾਨੂੰ ਲੱਭਾ ਇੱਥੇ ਲੁੱਟਣ ਲਈ।
ਤੇ ਜਦੋਂ ਰਹੀ ਇੱਥੇ ਗਏ।
ਇਹ ਗੱਲ ਤੁਹਾਡੀ ਠੀਕ ਹੈ ਵੀ ਰਹਿ ਹੀ ਇੱਥੇ ਗਏ, ਪਰ ਇਹਨੂੰ ਜੀਂਦਾ ਤੇ ਰੱਖੋ। ਜਿਹੜੀ ਗਾਂ ਨੂੰ ਸਾਰੇ ਬਾਲਟੀਆਂ ਲੈ ਕੇ ਪਹੁੰਚੀ ਜਾਣਗੇ ਤੇ ਪੱਠੇ ਪਾਉਣਗੇ ਹੀ ਨਹੀਂ ਗੇ, ਤੇ ਦੁੱਧ ਕਿੱਥੋਂ ਮਿਲੂ ਤੁਹਾਨੂੰ? ਤੁਸੀਂ ਉਹਨੂੰ ਇੰਨਾ ਕੁ ਤੇ ਜੀਂਦਾ ਰੱਖੋ, ਕੰਮ ਜੋਗਾ ਰੱਖੋ ਕਿ ਉੱਥੇ ਤੁਹਾਨੂੰ ਜਿਹੜਾ ਤੁਹਾਡੇ ਹੀ ਢਿੱਡ ਭਰਨ ਲਈ ਜਾਂ ਤੁਹਾਡੇ ਹੀ ਹੱਥ ਰੰਗਣ ਲਈ ਕੁਛ ਨਾ ਕੁਛ ਇੱਥੇ ਬਚਿਆ ਰਹੇ। ਪਰ ਜੇ ਤੁਸੀਂ ਲੁੱਟੀ ਜਾਓਗੇ ਲੁੱਟੀ ਜਾਓਗੇ ਤੇ ਪੰਜਾਬ ਤੇ ਹੁਣ ਇਸ ਅਵਸਥਾ ਵਿੱਚ ਨਹੀਂ ਹੈ ਕਿ ਤੁਹਾਡੀ ਦੋਵਾਂ ਹੱਥਾਂ ਦੀ ਲੁੱਟ ਨੂੰ ਇਹ ਬਰਦਾਸ਼ਤ ਕਰ ਸਕੇ।
ਤੁਹਾਡੀ ਗੱਲ ਨੂੰ ਅੱਗੇ ਤੋਰਨਾ, ਸਮਾਜ ਦੀ ਇੱਕ ਤਰਾਸਦੀ ਹੈ। ਜਦੋਂ ਗਾਂ ਦੁੱਧ ਦੇਣਾ ਛੱਡ ਦੇ ਤੇ ਫਿਰ ਕੀ ਕਰੀਦਾ?
ਉਹ ਤੇ ਕਰਦੇ ਆ, ਗਊਸ਼ਾਲਾ ਭੇਜੀ ਜਾਂਦੇ ਆ, ਪੰਜਾਬ ਨੂੰ ਭੇਜਣਗੇ, ਛੱਡ ਦਿੰਦੇ ਆ ਜਾਂ ਸੜਕਾਂ ਤੇ ਛੱਡ ਦਿੰਦੇ ਆ ਉੱਥੋਂ ਜੇ ਕੋਈ ਸਿਆਣਾ ਹੋਵੇ ਤੇ ਗਊਸ਼ਾਲਾ।
ਛੱਡ ਛੱਡ ਦਿੰਦੇ ਬੇਸਿਕਲੀ। ਠੀਕ ਹੈ, ਤਾਂ ਤੁਹਾਡੀ ਗੱਲ ਦਾ ਜਵਾਬ ਮੈਨੂੰ ਲੱਗਦਾ ਸ਼ਾਇਦ ਇਹਦੇ ਚੋਂ ਹੀ ਮਿਲ ਜਾਣਾ।
ਬਸ ਇਹੀ ਹਾਲਤ ਆ ਕਿ ਇਹਨਾਂ ਨੂੰ ਆਪਣੀ ਹਾਲਤ ਤੇ ਛੱਡਣ ਵਾਲੀ ਗੱਲ ਹੋ ਗਈ ਆ। ਔਰ ਸਭ ਤੋਂ ਤਰਾਸਦੀ ਵਾਲੀ ਗੱਲ ਹੈ, ਲੋਕ ਤੇ ਪਤਾ ਨਹੀਂ ਕਿਉਂ ਕਹਿਣਗੇ ਕਿ ਕਿਉਂ ਬਾਰ-ਬਾਰ ਪਰਸਨਾ ਕਰਦੇ ਆ, ਇੰਜ ਕਰਦੇ ਆ। ਇਹ ਦੱਸਣ ਸਾਡੇ ਮੇਰੇ ਵੀਰ ਜਿਨ੍ਹਾਂ ਨੇ ਵੋਟਾਂ ਪਾਈਆਂ ਕਿ ਸੱਚੀ ਮੁੱਚੀ ਇਹਨਾਂ ਨੂੰ ਭਰੋਸਾ ਨਹੀਂ ਸੀ ਜਾਂ ਵਿਸ਼ਵਾਸ ਨਹੀਂ ਸੀ ਕਿ ਪੁਰਾਣਿਆਂ ਨੂੰ ਅਸੀਂ ਭਜਾ ਕੇ, ਜਿਨ੍ਹਾਂ ਨੂੰ ਇਹ ਠੱਗ ਕਹਿੰਦੇ ਸੀ ਜਾਂ ਉਹਨਾਂ ਨੇ ਲੁੱਟ ਲਿਆ ਜੀ, ਪਰਿਵਾਰਵਾਦ ਹੋ ਗਿਆ ਜੀ, ਉਹ ਹੋ ਗਿਆ, ਉਹਨਾਂ ਨੇ ਉਹ ਇੱਕ ਹੱਦ ਤੱਕ ਸੱਚੇ ਵੀ ਆਏ, ਨਹੀਂ ਕਿ ਉਹ ਸਾਰੇ ਸਾਧੂ ਸੀਗੇ, ਪਰ ਜਿਨ੍ਹਾਂ ਨੂੰ ਲੈ ਕੇ ਆਏ ਉਹਨਾਂ ਬਾਰੇ ਵੀ ਸੋਚ ਲੈਂਦੇ ਥੋੜਾ ਜਿਹਾ।
ਹੂੰ ਨਹੀਂ ਪਤਾ ਨਹੀਂ ਸੀ ਨਾ ਫਿਰ ਉਹ ਉਹ ਤੇ ਹੁਣ ਪਤਾ ਲੱਗ ਰਿਹਾ।
ਮੇਰਾ ਖਿਆਲ ਹੈ ਕਿ ਉਹਨਾਂ ਦਾ ਰੋਸ ਤੇ ਗੁੱਸਾ ਹੀ ਇੰਨਾ ਜ਼ਿਆਦਾ ਸੀਗਾ ਕਿ ਉਹ ਪਤਾ ਲਾਉਣ ਵਾਲੀ ਖਿੜਕੀ ਬੰਦ ਹੀ ਕਰੇ ਬੈਠੇ ਸੀ। ਮੈਨੂੰ ਤਾਂ ਦਸ ਸਾਲ, ਸਾਢੇ ਦਸ ਸਾਲ ਹੋ ਗਏ, ਮੈਂ ਅਠਾਈ ਮਾਰਚ ਦੋ ਹਜ਼ਾਰ ਪੰਦਰਾਂ ਦਾ ਰੌਲਾ ਪਾ ਰਿਹਾ, ਜਿੱਦਣ ਸਾਰੇ ਬੰਦੇ ਜਿਹੜੇ ਚੰਗੇ ਸੀਗੇ ਇਸ ਪਾਰਟੀ 'ਚ ਉਹਨਾਂ ਨੇ ਧੱਕੇ ਨਾਲ ਚੁੱਕ ਚੁੱਕ ਕੇ ਫਿਜ਼ੀਕਲੀ ਬਾਹਰ ਕੱਢ ਕੇ ਸੁੱਟਤੇ, ਤੇ ਜਿਨ੍ਹਾਂ ਨੇ ਜਾ ਕੇ ਦਿੱਲੀ 'ਚ ਪ੍ਰੈਸ ਕਾਨਫਰੰਸ ਕੀਤੀ, ਮੈਂ ਅੱਗੇ ਵੀ ਤੁਹਾਡੇ ਇਸੇ ਚੈਨਲ ਤੇ ਇਹ ਗੱਲ ਕਹਿ ਕੇ ਗਿਆ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਕਿੰਨੇ ਬੰਦਿਆਂ ਨੇ ਰੌਲਾ ਪਾਇਆ, ਪਰ ਜਿਹੜਾ ਕਈ ਵਾਰੀ ਸਾਨੂੰ ਕੀ ਹੁੰਦਾ ਕਿ ਅਸੀਂ ਆਪ ਉਹੋ ਜਿਹੀਆਂ ਗੱਲਾਂ ਨੂੰ ਅਪਣਾਉਣਾ ਚਾਹੁੰਦੇ ਆ ਜਾਂ ਉਸ ਗੱਲਾਂ ਤੇ ਭਰੋਸਾ ਕਰਨਾ ਚਾਹੁੰਦੇ ਆ ਜਿਹੜੀ ਸਾਡੀ ਸੋਚ ਨੂੰ ਅਪਰੂਵ ਕਰੇ, ਜਿਹੜੀ ਮੇਰੀ ਵਿਸ਼ ਨੂੰ, ਮੇਰੀ ਅੰਦਰੋਂ ਤਮੰਨਾ ਨੂੰ ਸੈਟੀਸਫਾਈ ਕਰੇ, ਉਹਨੂੰ ਮਸਾਜ ਕਰੇ ਥੋੜੀ।
ਹੂੰ ਹੂੰ ਚਲੋ ਇਹ ਇਹ ਤੇ ਗੱਲ ਹੋ ਗਈ ਲੋਕਾਂ ਦੀ। ਹੁਣ ਮੈਂ ਵਾਪਸ ਡੇਟਾ ਤੇ ਆਉਣਾ, ਕਿਉਂਕਿ ਉਹ ਲੋਕਾਂ ਨੂੰ ਸਮਝਾਉਣਾ ਜ਼ਰੂਰੀ ਹੈ। ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਇਸ ਵੇਲੇ ਪੰਜਾਬ ਤੇ ਹੋ ਗਿਆ ਆ, ਸਾਲ ਅਖੀਰਲਾ ਰਹਿ ਗਿਆ, ਔਰ ਕਹਿੰਦੇ ਅਖੀਰਲਾ ਸਾਲ ਤੇ ਹੁੰਦਾ ਹੀ ਵਾਅਦੇ ਪੂਰੇ ਕਰਨ ਵਾਲਾ ਹੈ।
ਨਾ ਬਾਰਾਂ ਵੀ ਜੋੜ ਲਓ ਵਿੱਚ, ਚਾਰ ਉਨੱਤੀ ਹੋਊਗਾ, ਬਾਰਾਂ ਹਜ਼ਾਰ ਵਾਲਾ ਨਵਾਂ ਜੋੜੋ।
ਹਾਂ ਹਾਂ, ਤੇ ਉਹ ਕੀ ਹੈ ਕਿ ਫਿਰ ਕੀ ਲੱਗਦਾ ਤੁਹਾਨੂੰ ਕਿੱਥੇ ਜਾ ਕੇ ਮੀਟਰ ਟਿਕੇਗਾ? ਮਤਲਬ ਮੀਟਰ ਦਾ ਕਰਜ਼ੇ ਵਾਲਾ ਮੀਟਰ ਕਿੱਥੇ ਜਾ ਕੇ ਤੁਹਾਨੂੰ ਲੱਗਦਾ ਸੂਈ ਰੁਕਣੀ ਹੈ?
ਦੇਖੋ, ਮੇਰੇ ਮੁਤਾਬਕ ਮੇਰੀ ਕੈਲਕੂਲੇਸ਼ਨ ਜਿਸ ਰੇਟ ਨਾਲ ਇਹ ਤੜਾ ਤੜ ਲੈ ਰਹੇ ਸੀ, ਮੈਨੂੰ ਲੱਗਦਾ ਸੀਗਾ ਕਿ ਇਹ ਸਾਢੇ ਚਾਰ ਲੱਖ ਕਰੋੜ ਤੱਕ ਕਰਜ਼ਾ ਲੈ ਜਾਣਗੇ। ਦੋ ਬਿਆਸੀ ਜਿੱਦਣ ਇਹਨਾਂ ਨੇ ਹੱਥ 'ਚ ਦੋ ਹਜ਼ਾਰ ਬਾਈ ਦੇ ਵਿੱਚ ਆਏ, ਦੋ ਲੱਖ ਬਿਆਸੀ ਹਜ਼ਾਰ ਕਰੋੜ ਰੁਪਈਆ ਉਦਣ ਕਰਜ਼ਾ ਸੀ ਤੇ ਸਾਢੇ ਚਾਰ ਤੱਕ ਲੈ ਜਾਣਗੇ, ਇਹ ਸਾਨੂੰ ਇੰਝ ਲੱਗਦਾ ਸੀ। ਪਰ ਮੈਨੂੰ ਹੁਣ ਇਹ ਲੱਗ ਰਿਹਾ ਕਿ ਨਹੀਂ, ਇਹ ਉੱਥੇ ਨਹੀਂ ਟਿਕਣਗੇ, ਕਿਉਂਕਿ ਬੀਬੀਆਂ ਨੂੰ ਪੈਸੇ ਵੀ ਦੇਣੇ।
ਹਾਂ, ਉਹ ਵਾਅਦਾ ਹੈ।
ਹਾਂ ਹਾਂ, ਜਿਹੜੀ P S P C L Powercom ਜਿਹਨੂੰ ਕਹਿੰਦੇ ਆ, ਉਹਨਾਂ ਦਾ ਵੀ ਬੁਰਾ ਹਾਲ ਆ, ਉਹਨਾਂ ਦੇ ਦਸ ਹਜ਼ਾਰ ਕਰੋੜ ਰੁਪਈਆ ਦੇਣੇ ਆ, ਉਹ ਇੱਕ ਕਿਸ਼ਤ ਦਿੱਤੀ, ਇੱਕ ਅਜੇ ਦਿੱਤੀ ਨਹੀਂ ਹੈਗੀ।
ਹੂੰ
ਉਹਨਾਂ ਨੇ ਗਾਂਹ ਕਰਜ਼ੇ ਲੈ ਕੇ ਬਿਜਲੀ ਖਰੀਦ ਰਹੇ, ਕਿਉਂਕਿ ਬਿਜਲੀ ਮੁਫਤ ਤੇ ਨਹੀਂ ਦੇਣੀ ਨਾ ਜਿਨ੍ਹਾਂ ਨੇ, ਉਹਨਾਂ ਨੇ ਖਰੀਦ ਕੇ ਗਾਂਹ ਦੇਣੀ ਆ, ਉਹਨਾਂ ਨੂੰ ਵੀ ਕਰਜ਼ਾ ਲੈ ਲਿਆ ਆਪਣਾ। ਹੁਣ ਇਹ ਫਿਰ ਉਹ ਕਰਜ਼ਾ ਜਿਹੜਾ ਲੈਣਗੇ ਉਹਦਾ ਵਿਆਜ ਵੀ ਪਊਗਾ, ਜਾਣੀ ਉਹਨੂੰ ਬੈਂਕਰਪਟ ਕਰਤਾ ਜਿਸ ਤਰੀਕੇ ਨਾਲ ਹੁਣ ਫ੍ਰੀ।
ਨਹੀਂ, ਪੀਐਸਪੀਸੀਐਲ ਦਾ ਤੇ ਹਾਲਾਤ ਅਜੇ ਵੀ ਸਰਕਾਰ ਨੇ ਦਸ ਹਜ਼ਾਰ ਕਰੋੜ ਦੇਣਾ,
ਮੈਂ ਉਹੀ ਤੇ ਕਹਿ ਰਿਹਾ ਨਾ, ਤੇ ਨਹੀਂ ਦਿੱਤਾ ਨਾ, ਇਸ ਕਰਕੇ ਜਦੋਂ ਉਹ ਪੈਸਾ ਨਹੀਂ ਦਿੱਤਾ ਤੇ ਉਹਨਾਂ ਨੇ ਕਿਤੇ ਨਾ ਕਿਤੇ ਉਹਨੂੰ ਬਿਜਲੀ ਥੋੜੀ ਗੁੱਲ ਕਰ ਦੇਣਗੇ, ਬਿਜਲੀ ਤੇ ਕਿਤੇ ਉਹ ਖਰੀਦ ਕੇ ਗਾਂਹ ਟਰਾਂਸਫਰ ਕਰਨਗੇ।
ਮਤਲਬ ਫਿਰ ਤੇ ਪ੍ਰਾਈਵੇਟ ਹੀ ਹੋਣ ਵਾਲੇ ਪਾਸੇ ਰਹਿ ਗਿਆ ਫਿਰ ਕੰਮ ਸਾਰਾ।
ਮੈਨੂੰ ਸਮਝ ਨਹੀਂ ਆ ਰਹੀ ਹੈ ਕਿ ਸ਼ਾਇਦ ਕੀ ਇਹ ਕੇਂਦਰ ਦੇ ਨਾਲ ਮਿਲ ਕੇ ਤੇ ਨਹੀਂ ਇਹੋ ਜਿਹੀਆਂ ਕੋਈ ਪਲਾਨਾਂ ਚੱਲ ਰਹੀਆਂ ਕਿ ਹੌਲੀ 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 ਹਾਂ, ਕਿ ਜਿਹੜਾ ਬਿੱਲ ਉੱਥੇ ਪਾਸ ਹੋ ਰਿਹਾ ਕਿ ਉਹਦਾ ਹਾਲਾਤ ਪਹਿਲਾਂ ਬਣਾ ਦੇਣ, ਕਹਿਣ ਲੋਕੀ ਕਹਿਣ ਲੱਗ ਜਾਣ ਕਿ ਇਹਦੇ ਨਾਲੋਂ ਤਾਂ ਤੁਸੀਂ ਯਾਰ ਉਹ ਜਿਹੜੇ ਮੀਟਰ ਅਸੀਂ ਲਾਏ ਸੀ ਵਾਪਸ ਲਾ ਜਾਓ।
ਤੁਸੀਂ ਆ ਰਹੇ ਹੋ ਪੁਆਇੰਟ, ਹੌਲੀ ਹੌਲੀ ਪੁਆਇੰਟ ਤੇ ਆ ਰਹੇ ਹੋ। ਹਾਂ, ਸਮਾਰਟ ਮੀਟਰ।
ਅਸੀਂ ਜਿਹੜਾ ਹੋਣਾ ਕਿਸਾਨਾਂ ਨੇ ਲਾਏ ਆ, ਕਿ ਤੁਸੀਂ ਇੰਨਾ ਉਹਨਾਂ ਨੂੰ ਹਤਾਸ਼ ਕਰ ਦਿਓ, ਇੰਨਾ ਨਿਰਾਸ਼ ਕਰ ਦਿਓ ਵੀ ਜਾਣੀ ਹਾਂ ਘੱਟੋ ਘੱਟ ਅਸੀਂ ਮੀਟਰ ਲਾ ਲੈਂਦੇ ਆ ਜੀ ਦੁਬਾਰਾ, ਜਿਹੜੇ ਅਸੀਂ ਲਾ ਕੇ ਰੱਖੇ ਸੀ, ਘੱਟੋ ਘੱਟ ਸਾਨੂੰ ਬਿਜਲੀ ਤੇ ਦਿਓ।
ਹਾਂ, ਤੇ ਬਿਜਲੀ ਤੇ ਦਿਓ ਘੱਟੋ ਘੱਟ। ਹਾਂ,
ਇਹ ਨਾ ਹਾਲਾਤ ਹੋ ਜੇ, ਕਿਉਂਕਿ ਜੇ ਤੁਸੀਂ ਮਣੀ ਮਹਿਕਮਿਆਂ ਨੂੰ, ਪੰਜਾਬ ਨੂੰ ਇੰਨਾ ਕਰਜ਼ਿਆਂ 'ਚ ਦੱਬ ਕੇ ਆਪਣਾ ਰਾਜ ਕਰਕੇ ਜਾਓਗੇ ਤੇ ਫਿਰ ਖੁਸ਼ਹਾਲ ਕੀ ਕੀਤਾ?
ਦੇਖੋ ਵੈਲਫੇਅਰ ਦੀ ਜਿਹੜੀ ਗੱਲ ਹੋ ਰਹੀ ਹੈ ਪ੍ਰੋਫੈਸਰ ਸਾਹਿਬ, ਮੈਂ ਨਾ ਕਈ ਦਿਨ ਤੋਂ ਲੋਕ ਵੀ ਬਹੁਤ ਮੈਸੇਜ ਕਰਦੇ ਆ, ਗੱਲ ਕਰਦੇ ਆ, ਵਿਧਵਾ, ਬੁਢਾਪਾ, ਦਿਵਿਆਂਗ ਪੈਨਸ਼ਨ ਦੋ ਮਹੀਨੇ ਤੋਂ ਨਹੀਂ ਮਿਲੀਆਂ, ਲੋਕ ਬਹੁਤ ਪਰੇਸ਼ਾਨ ਨੇ।
ਹੂੰ ਹੂੰ ਬਲਜੀਤ ਕੌਰ ਕਹਿ ਤੇ ਰਹੀ ਹੈ ਵੀ ਦੇ ਦਿੱਤੀਆਂ ਹੁਣ।
ਨਹੀਂ, ਬਲਜੀਤ ਕੌਰ ਨੇ ਇੱਕ ਤਰੀਕ ਨੂੰ ਕਿਹਾ, ਮੈਂ ਦੋ ਤਰੀਕ ਨੂੰ ਲੋਕਾਂ ਲਈ ਰਾਏ ਖੋਲ ਕੇ ਸਾਰਿਆਂ ਤੋਂ ਜਾਣਕਾਰੀ ਲਿੱਤੀ, ਕੱਲ ਤਿੰਨ ਤਿੰਨ ਤਰੀਕ ਤੱਕ ਲੋਕਾਂ ਨੇ ਕਿਹਾ ਨਹੀਂ ਆਈ।
ਹਾਂ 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 ਯਾਰ ਇਹ ਜੇ ਮਿਨਿਸਟਰ ਵੀ ਝੂਠ ਬੋਲਣਗੇ ਤਾਂ ਫਿਰ ਆਪਾਂ ਹੁਣ ਸੱਚ ਕਿੱਥੋਂ ਲਵਾਂਗੇ?
ਕੋਈ ਕਹਿੰਦਾ ਇੱਕ ਮਹੀਨੇ ਦੀ ਆ ਗਈ, ਬਾਕੀ ਪੈਂਡਿੰਗ ਹੈ, ਇਹ ਵੀ ਲੋਕਾਂ ਦੇ ਆਏ।
ਹਾਂ ਹਾਂ
ਮਤਲਬ ਹੌਲੀ ਹੌਲੀ ਉਹ ਕਹਿੰਦੇ ਨਾ ਜਿਵੇਂ ਜਿਵੇਂ ਆਈ ਜਾ ਰਿਹਾ ਦੇਈ ਜਾਓ, ਮਤਲਬ ਹੈ ਨਹੀਂ, ਕਾਰਪਸ ਨਹੀਂ ਹੈ, ਕੁੱਲ ਮਿਲਾ ਕੇ ਕਾਰਪਸ ਨਹੀਂ ਹੈਗਾ ਇੱਕ।
ਹਾਂਜੀ ਹਾਂਜੀ ਹਾਂਜੀ
ਦੂਜਾ ਫਿਰ ਡੀਏ ਦੀਆਂ ਕਿਸ਼ਤਾਂ ਮੁਲਾਜ਼ਮ ਦੀਆਂ, ਦੇਖੋ ਪੱਚੀ ਤੇ ਸੁੱਕਾ ਹੀ ਲੰਘ ਗਿਆ ਨਾ, ਛੱਬੀ ਦੇ ਅਗਾਂਹ ਨੂੰ ਅਜੇ ਕੋਈ ਉਮੀਦ ਹੈ ਨਹੀਂ, ਬਜਟ ਤੱਕ ਤੇ ਉਹ ਘੱਟੋ ਘੱਟ ਮੰਨ ਕੇ ਚੱਲ ਰਹੇ ਕਿ ਬਜਟ ਤੱਕ ਤੇ ਮਾਰਚ ਤੱਕ ਕੋਈ ਉਮੀਦ ਹੈ ਨਹੀਂ।
ਹੂੰ ਆ ਇੱਕ ਜਿਹੜੀ ਵੀਡੀਓ ਦਿਖਾਈ ਸੀ ਤੁਸੀਂ ਕੱਪੜੇ ਲਾਹ ਕੇ ਇੰਨੀ ਸਰਦੀ ਦੇ ਵਿੱਚ, ਆ ਹੁਣੇ ਹੀ ਉਹ ਹੱਥ 'ਚ ਕੌਲੇ ਲੈ ਕੇ ਮੀਟਰ ਰੀਡਰ,
ਹਾਂ, ਪੀਐਸਪੀਸੀਐਲ ਦੇ ਉਹ ਉਹ ਸਮਾਰਟ ਮੀਟਰ ਵਾਲੇ ਮੀਟਰ ਰੀਡਰ ਨੇ ਪਟਿਆਲੇ, ਉਹਨਾਂ ਨੇ ਨੰਗੇ ਹੋ ਕੇ ਭਿੱਖ ਮੰਗੀ ਹੈ।
ਹਾਂ ਕੌਲੇ ਹੱਥ 'ਚ ਫੜੇ ਵਜਾ ਵਜਾ ਕੇ ਵੀ ਦੇ ਦਿਓ ਅਸੀਂ ਤੇ ਮਤਲਬ ਚੰਗਾ ਜਦੋਂ ਅੱਠ ਅੱਠ ਮਹੀਨੇ ਤੇ ਉਹਨਾਂ ਨੂੰ ਤਨਖਾਹ ਨਹੀਂ ਮਿਲੀ ਫਿਰ।
ਦਸ ਮਹੀਨੇ ਦਸ ਮਹੀਨੇ
ਤੇ ਇਸ ਕਰਕੇ ਜੇ ਇਸ ਤਰੀਕੇ ਨਾਲ ਇਹ ਫਿਰ ਰੰਗਲਾ ਤੇ ਕਾਹਦਾ ਹੋਇਆ, ਕੰਗਲਾ ਹੀ ਹੋਇਆ। ਇਹਨੂੰ ਦੱਸੋ, ਕਹੋ, ਤੁਸੀਂ ਤੇ ਜਾਣਦੇ ਚੰਗੀ ਤਰ੍ਹਾਂ, ਐਪਰੋਪ੍ਰੀਏਟ ਕੁਆਟਰਸ ਦੇ ਵਿੱਚ ਇਹ ਗੱਲਾਂ ਭੇਜੋ ਵੀ ਥੱਲੇ ਜਿਹੜਾ ਲੋਕ ਇਹ ਮਹਿਸੂਸ ਕਰ ਰਹੇ ਆ ਕਿ ਰੰਗਲਾ ਨਹੀਂ ਹੈਗਾ, ਇਹ ਤੁਹਾਨੂੰ ਉੱਤੇ ਲੱਗਦਾ ਹੋਊਗਾ ਤੁਸੀਂ ਕੋਈ ਇਹੋ ਜਿਹੀਆਂ ਐਨਕਾਂ ਪਾਈਆਂ ਆ, ਇਹ ਤੇ ਕੰਗਲਾ ਹੋ ਰਿਹਾ।
ਨਹੀਂ ਨਹੀਂ, ਲੋਕਾਂ ਨੂੰ ਲੱਗਦਾ। ਤੁਸੀਂ ਕਿਸੇ ਵੀ ਜਗ੍ਹਾ ਪੰਜਾਬ 'ਚ ਜਿਹੜੇ ਮਰਜ਼ੀ ਸ਼ਹਿਰ 'ਚ ਚਲੇ ਜਾਓ, ਵੱਡੇ ਵੱਡੇ ਹੋਰਡਿੰਗ ਲੱਗੇ।
ਹੂੰ
ਉਹ ਡਿਪਾਰਟਮੈਂਟ ਦਾ ਬਜਟ ਵੀ ਅੱਠ ਹਜ਼ਾਰ ਅੱਠ ਸੌ ਕਰੋੜ, ਹਜ਼ਾਰ ਕਰੋੜ ਹੈ, ਉਹ ਲੱਗੇ ਸਾਰੀ ਜਗ੍ਹਾ ਰੰਗਲਾ ਪੰਜਾਬ ਹੈ।
<laughs> ਬੋਰਡਾਂ ਨਾਲ ਤੇ ਦੇਖੋ ਜਿੰਨੀ ਇਹਨਾਂ ਨੇ ਐਡਵਰਟਾਈਜ਼ਮੈਂਟ ਤੇ ਜ਼ੋਰ ਦਿੱਤਾ, ਇਹ ਸਾਰੇ ਦਾ ਸਾਰਾ ਕੇਜਰੀਵਾਲ ਮਾਡਲ ਹੈ। ਅਸਲ 'ਚ ਨਾ ਸੱਚੀ ਗੱਲ ਤੇ ਇਹ ਆ ਕਿ ਵੀ ਇਹ ਕੇਜਰੀਵਾਲ ਹੀ ਸਰਕਾਰ ਚਲਾ ਰਿਹਾ ਆਪਣੇ ਮਾਡਲ 'ਚ, ਆਪਣੀ ਸੋਚ ਦੇ ਬਲਬੂਤੇ, ਆਪਣੇ ਹੀ ਨਿਸ਼ਾਨਿਆਂ ਲਈ, ਆਪਣੇ ਹੀ ਰਾਜਨੀਤਿਕ ਹਿੱਤਾਂ ਲਈ ਇਹ ਸਾਰੇ ਪੰਜਾਬ ਦੇ ਵਿੱਚ ਸਰਕਾਰ ਆਪਣੇ ਢੰਗ ਨਾਲ ਉਹਦੀ ਵਾਗਡੋਰ ਲੈ ਕੇ ਚਲਾ ਰਿਹਾ।
ਹੂੰ
ਇਹ ਪੰਜਾਬ ਤੋਂ ਜਾਂ ਚੰਡੀਗੜ੍ਹ ਤੋਂ ਸਰਕਾਰ ਚੱਲ ਹੀ ਨਹੀਂ ਰਹੀ। ਇਸੇ ਕਰਕੇ ਜੋ ਉਹਨੇ ਉੱਥੇ ਕਰਕੇ ਆਪਣਾ ਇੰਨਾ ਰਾਜ ਕੀਤਾ, ਉਹਨੂੰ ਲੱਗਦਾ ਉਹ ਬੜਾ ਕਾਮਯਾਬ ਮਾਡਲ ਆ। ਇਸ ਕਰਕੇ ਆਪਾਂ ਹੁਣ ਇੱਥੇ ਵੀ ਲੋਕਾਂ ਦਾ ਬੇਵਕੂਫ ਵੱਧ ਤੋਂ ਵੱਧ ਐਡਵਰਟਾਈਜ਼ਮੈਂਟ ਕਰਨੀ ਜ਼ਬਰਦਸਤ।
ਨਹੀਂ, ਪਰ ਜੇ ਜੇ ਕਾਮਯਾਬ ਹੁੰਦਾ ਤੇ ਫਿਰ ਸਰਕਾਰ ਹੋਣੀ ਸੀ ਨਾ ਉੱਥੇ।
ਪਰ ਕੁਝ ਦੇਰ ਬਾਅਦ ਤੇ ਬੋਰ ਹੁੰਦੇ ਹੀ ਆ ਲੋਕ, ਪਰ ਅਸਲੀਅਤ ਦਾ ਤੇ ਕਿਸੇ ਨਾ ਕਿਸੇ ਦਿਨ ਤੇ ਪਤਾ ਲੱਗੂਗਾ। ਹੁਣ ਜੇ ਕਿੰਨੀ ਕੁ ਦੇਰ ਲੋਕਾਂ ਨੂੰ ਹਵਾਬਾਜ਼ੀ ਦੇ ਵਿੱਚ ਰੱਖਣਗੇ, ਕਿੰਨੀ ਕੁ ਦੇਰ ਸੁਪਨਿਆਂ ਦੇ ਸਿਰ ਤੇ ਰੱਖਣਗੇ, ਅਗਲਾ ਕਹਿਣਗੇ ਯਾਰ ਪਹਿਲੇ ਸਾਲ ਕੋਈ ਨਹੀਂ, ਨਵੀਂ ਨਵੀਂ ਸਰਕਾਰ ਹੈ, ਅਜੇ ਬਹਿਣਾ ਉੱਠਣਾ ਨਹੀਂ ਆਇਆ, ਅਜੇ ਉਹਨਾਂ ਨੂੰ ਪਤਾ ਨਹੀਂ ਰਾਜ ਕਿਵੇਂ ਕਰਦਾ। ਇਹ ਕਹਿੰਦੇ ਵੀ ਸੀ ਕਿ ਸਾਨੂੰ ਤੇ ਅਜੇ ਨਵੇਂ ਨਵੇਂ ਆ ਯਾਰ, ਹੁਣ ਥੋੜ੍ਹੇ ਜਿਹੇ ਸਾਹ ਲੈ ਲੈਣ ਤੇ ਸਾਨੂੰ ਤੇ ਪਤਾ ਹੀ ਨਹੀਂ ਲੱਗਦਾ, ਸਾਡੇ ਤੇ ਥਾਣੇਦਾਰ ਨਹੀਂ ਸੁਣਦਾ, ਸਾਡੇ ਤੇ ਕੋਈ ਬਿਊਰੋਕਰੇਟ ਕਲਰਕ ਨਹੀਂ ਸੁਣਦਾ, ਐਮ ਐਲ ਏ ਕਹਿਣ। ਤੇ ਇਸ ਕਰਕੇ ਸਾਨੂੰ ਅਜੇ ਥੋੜ੍ਹਾ ਜਿਹਾ ਆਪਣਾ ਜੱਫਾ ਪਾ ਲੈਣ ਦਿਓ ਰੂਟ। ਸਾਲ ਲੰਘ ਗਿਆ, ਫਿਰ ਦੋ ਲੰਘ ਗਏ, ਫਿਰ ਤਿੰਨ ਲੰਘ ਗਏ, ਹੁਣ ਚਾਰ ਲੰਘ ਗਏ।
ਹੂੰ
ਇਸ ਲਈ ਹੁਣ ਲਾਸਟ ਈਅਰ ਦੇ ਵਿੱਚ ਆ ਗਏ ਆ। ਹੁਣ ਲੋਕ ਸੋਚਣ ਲੱਗ ਪਏ ਵੀ ਇਹ ਸਾਰਾ ਹੀ ਲੰਘ ਗਿਆ, ਹਾਥੀ ਲੰਘ ਗਿਆ ਤੇ ਪੂਛ ਫਸੀ ਆ, ਪੂਛ ਖਿੱਚੋ, ਜੇ ਹਾਥੀ ਰੁਕਦਾ ਤੇ ਹੁਣ ਕੀ ਆ, ਤੇ ਹਾਥੀ ਨੂੰ ਪਿਛਾਂਹ ਖਿੱਚ ਲੈਣਗੇ।
ਹੂੰ ਪਰ ਪਰ ਪੂੰਛ ਨਾਲ ਖਿੱਚ ਜਾਂਦਾ ਹਾਥੀ।
ਉਹ ਇਹ ਪੂਛ ਟੁੱਟ ਸਕਦੀ, ਹਾਥੀ ਨਹੀਂ ਵਾਪਸ ਆਉਣਾ ਹੁਣ।
ਹੁਣ ਥੋੜਾ ਜਿਹਾ ਨਾ ਦਸ ਮਿੰਟ ਅਸੀਂ ਚਰਚਾ ਕਰ ਲਈ ਹਾਲਾਤ ਕੀ ਨੇ। ਹੁਣ ਇਹ ਦੱਸੋ ਕਿ ਹੋਣਾ ਕੀ ਚਾਹੀਦਾ, ਮਤਲਬ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ। ਮੈਂ ਰੰਗਲਾ ਇਸ ਕਰਕੇ ਕਹਿ ਰਿਹਾ ਕਿ ਇਹ ਇਹਨਾਂ ਦਾ ਹੀ ਟ੍ਰੇਡਮਾਰਕ ਹੈ ਵੀ ਰੰਗਲਾ ਪੰਜਾਬ ਬਣਾ ਰਿਹਾ। ਉਹ ਤੁਹਾਡੀ ਗੱਲ ਠੀਕ ਹੈ ਕਿ ਬਣਾ ਕੰਗਲਾ ਦਿੱਤਾ, ਜੋ ਹਾਲਾਤ ਬਣੇ ਨੇ, ਨਾ ਡੀਏ ਹੈ, ਨਾ ਬਾਕੀ ਮੰਗਾਂ ਨੇ, ਨਾ ਸੈਲਰੀ ਟਾਈਮ ਤੇ ਆ ਰਹੀ, ਨਾ ਪੈਨਸ਼ਨ ਤੁਸੀਂ ਕਹੀ ਸੀ ਡੇਢ ਹਜ਼ਾਰ ਦੀ ਜਗ੍ਹਾ ਢਾਈ ਹਜ਼ਾਰ ਕਰਾਂਗੇ, ਨਾ ਉਹ ਪੂਰਾ ਹੋਇਆ। ਬਹੁਤ ਸਾਰੇ ਮਸਲੇ ਨੇ, ਇੱਕ ਨਹੀਂ ਹੈ, ਅੱਜ ਵੀ ਉੱਥੇ ਖੜੇ ਨੇ।
ਹੁਣ ਸਵਾਲ ਵੱਡਾ ਹੈ ਕਿ ਜੇ ਕਰਜ਼ਾ ਅਸੀਂ ਲੈ ਲਿਆ, ਕੁਝ ਨਜ਼ਰ ਆ ਰਿਹਾ ਹੋਏ ਤੇ ਤੇ ਠੀਕ ਹੈ ਵੀ ਇਨਫਰਾਸਟ੍ਰਕਚਰ ਡਿਵੈਲਪਮੈਂਟ ਅਸੀਂ ਕੀਤਾ ਜੀ, ਉਹ ਇੱਕ ਵੱਡੀ ਬਿਲਡਿੰਗ ਬਣਾਤੀ ਜਿਹੜੀ ਚਾਰ ਸੌ ਕਰੋੜ ਦੀ ਹੈ, ਉਹ ਬਣਾਤੀ ਜਿਹੜੇ ਹਜ਼ਾਰ ਕਰੋੜ ਦਾ ਪ੍ਰੋਜੈਕਟ ਹੈ, ਉਹ ਤੇ ਕੁਝ ਨਜ਼ਰ ਨਹੀਂ ਆ ਰਿਹਾ। ਫਿਰ ਸਵਾਲ ਵੱਡਾ ਹੈ ਕਿ ਲੋਕ ਸੋਚ ਕੀ ਰਹੇ ਨੇ ਅੱਗੇ?
ਇਹ ਤੁਹਾਡੀ ਗੱਲ ਠੀਕ ਹੈ, ਲੋਕਾਂ ਨੂੰ ਨਾ ਸੋਚਣ ਦਾ ਤੇ ਉਹਨਾਂ ਦੀ ਸਭ ਤੋਂ ਪਹਿਲਾਂ ਤੇ ਉਹਨਾਂ ਦਾ ਬਚਾਅ। ਜਿਸ ਤਰ੍ਹਾਂ ਹੁਣ ਸੈਲਰੀਡ ਲੋਕ ਹੈ, ਉਹ ਸੋਚਦੇ ਯਾਰ ਸਾਨੂੰ ਸੈਲਰੀ ਵੇਲੇ ਸਿਰ ਮਿਲ ਜੇ ਤਾਂ ਹੀ ਇੰਨਾ ਹੀ ਬਹੁਤ ਆ। ਜਿਹੜੇ ਮਨਰੇਗਾ ਆ, ਉਹਦਾ ਇੱਕ ਕੁਹਾੜਾ ਜਿਹੜਾ ਚੱਲਿਆ, ਉਹ ਲੋਕ ਸੋਚ ਰਹੇ ਆ ਵੀ ਯਾਰ ਇਹ ਜਿਹੜਾ ਮਾੜਾ ਮੋਟਾ ਰੁਜ਼ਗਾਰ ਨੱਬੇ ਪਰਸੈਂਟ ਕੇਂਦਰ ਦਿੰਦਾ ਸੀਗਾ, ਲੋਕ ਤੇ ਇਹੀ ਸੋਚ ਰਹੇ ਆ, ਤੇ ਉਹਦੇ 'ਚ ਵੀ ਇਹ ਵੀ ਹੁਣ ਬੰਦ ਹੋ ਗਿਆ, ਇਹ ਵੀ ਰੁਜ਼ਗਾਰ ਬੰਦ ਹੋ ਗਿਆ।
ਹੂੰ
ਨੌਜਵਾਨ ਸਾਡੇ ਪਹਿਲਾਂ ਹੀ ਇਹਨਾਂ ਨੂੰ ਛੱਡ ਚੁੱਕੇ ਆ, ਇਹਨਾਂ ਤੇ ਭਰੋਸਾ ਕੋਈ ਨਹੀਂ ਸੀ, ਤਾਂ ਤੇ ਹੋੜਸ ਦੇ ਵਿੱਚ ਲੱਖਾਂ ਦੀ ਗਿਣਤੀ 'ਚ ਬਾਹਰ ਨੂੰ ਭੱਜ ਲਏ ਵੀ ਇੱਥੇ ਰਹਿਣਾ ਕੋਈ ਠੀਕ ਨਹੀਂ ਹੈ, ਇੱਥੇ ਕੋਈ ਸਾਡਾ ਭਵਿੱਖ ਹੈ ਨਹੀਂ। ਹੁਣ ਜਿਹੜੇ ਜਦੋਂ ਬਾਹਰਲੇ ਦਰਵਾਜ਼ੇ ਵੀ ਬੰਦ ਹੋ ਗਏ ਆ ਤੇ ਅੰਦਰਲੇ EMPLOYMENT ਦੇ ਐਵੇਨਿਊਜ਼ ਕੋਈ ਨਹੀਂ, ਇਹਨਾਂ ਨੇ ਲੋਕਾਂ ਨੂੰ ਮਾੜਾ ਜਿਹਾ ਛੁਤਰੀ ਛੱਡ ਕੇ ਜਾਂ ਇੱਕ ਨਵਾਂ ਛੁਣਛਣਾ ਵਜਾ ਕੇ ਇਹ ਕੋਸ਼ਿਸ਼ ਕੀਤੀ, ਉਹ ਚਿੰਤਾ ਨਾ ਕਰੋ, ਬਹੁਤ ਸਾਰੀ EMPLOYMENT ਆ, ਇੰਨੇ ਲੱਖਾਂ EMPLOYMENT generate ਹੋਊਗੀ, ਅਸੀਂ ਕੋਰੀਆ ਚੋਂ, ਜਾਪਾਨ ਚੋਂ ਬੜੀਆਂ ਬੜੀਆਂ ਕੰਪਨੀਆਂ ਇੱਥੇ ਆ ਰਹੀਆਂ, ਆਹ ਸਾਡਾ ਚਾਰ ਸੌ ਕਰੋੜ ਦਾ ਐਮਓਯੂ। ਐਮਓਯੂ ਕੀ ਹੁੰਦਾ? Memorandum of understanding. ਹਾਂ ਬਈ, ਜੇ ਸਾਡੇ ਕੋਲ ਪੈਸੇ ਹੋਏ ਤੇ ਅਸੀਂ ਜ਼ਰੂਰ ਆਵਾਂਗੇ, ਉਹਦਾ ਕੋਈ ਮਤਲਬ ਹੀ ਨਹੀਂ ਹੈ। ਜਵਾਹਰ ਲਾਲ ਨਹਿਰੂ ਯੂਨੀਵਰਸਿਟੀ, ਉਹ ਸਾਨੂੰ ਇੱਕ ਵਾਰੀ ਜੀ ਕੇ ਚੱਢਾ ਕਹਿੰਦਾ ਕਹਿੰਦਾ ਇੱਥੇ ਜਿਹੜਾ ਵੀ ਉੱਥੇ ਜਾ ਕੇ ਇੰਡੀਆ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ ਆਉਂਦਾ, ਸਾਡੀ ਯੂਨੀਵਰਸਿਟੀ ਨਾਲ ਪਹਿਲਾ ਕੰਮ ਇਹ ਕਰਦਾ ਆ ਕੇ ਐਮਓਯੂ ਲਿਖਦਾ, ਜਿੰਨੇ ਵੀ ਮਰਜ਼ੀ ਪ੍ਰੋਫੈਸਰ ਜਾਂ ਹੋਰ ਬੰਦੇ ਬਾਹਰੋਂ ਆਉਂਦੇ ਆ, ਉਹਦਾ ਕੋਈ ਅਰਥ ਨਹੀਂ ਹੁੰਦਾ। ਤੁਸੀਂ ਪੈਸੇ ਥੋੜੀ ਲੈ ਕੇ ਆਏ ਆ, ਇਨਵੈਸਟਮੈਂਟ ਕਿੱਥੇ ਕਿੱਥੇ ਕਰਾਈ ਆ, ਜਾ ਕੇ ਦੱਸੋ। ਇਹ ਕਹਿੰਦੇ ਅਸੀਂ ਲੱਖ ਕਰੋੜ ਰੁਪਈਆ, ਡੇਢ ਲੱਖ ਕਰੋੜ ਰੁਪਈਆ ਇੱਥੇ ਅਸੀਂ ਪੰਜਾਬ 'ਚ ਇਨਵੈਸਟ ਕਰਤਾ। ਹਾਲਤ ਇਹ ਆ ਕਿ ਪਹਿਲਾਂ ਵੀ ਨਹੀਂ ਬਚਣਾ ਇੱਥੇ, ਪਹਿਲਾਂ ਵੀ ਭੱਜਣ ਨੂੰ ਤਿਆਰ ਹੈ। ਰੇਹੜੀ, ਮੂੰਗਫਲੀ ਵਾਲੀ ਰੇਹੜੀ ਤੋਂ ਤੇ ਜਿਹੜੇ ਪੈਸੇ ਇਕੱਠੇ ਕਰਨ ਲਈ ਫਿਰੌਤੀਆਂ ਜਿਹੜੀਆਂ ਲੈਣੀਆਂ ਸ਼ੁਰੂ ਹੋ ਗਈਆਂ, ਹਾਲਤ ਇਹ ਬਣੀ ਪਈ ਹੈ। ਤੁਸੀਂ ਬਾਕੀ ਕਾਰੋਬਾਰ ਜਿਹੜਾ ਇੱਥੇ ਕਿ ਕਿਸ ਹਿਸਾਬ ਨਾਲ ਇੱਥੇ ਆਊਗਾ, ਕਿਵੇਂ ਇਹਨਾਂ ਤੇ ਭਰੋਸਾ ਕਰੂਗਾ? ਆ ਤੁਹਾਡੇ ਮੋਹਾਲੀ ਦੇ ਵਿੱਚ ਹੀ ਜਿਹੜੇ ਐਕਸ ਏ ਏ ਜੀ ਦੀ ਵਾਈਫ ਕ੍ਰਿਸ਼ਨ ਕੁਮਾਰ ਗੋਇਲ ਦੀ ਘਰ ਆ ਕੇ ਗਲਾ ਦੱਬ ਕੇ ਸਾਰਾ ਕੁਝ ਲੁੱਟ ਕੇ ਲੈ ਗਏ।
ਹੂੰ ਹੂੰ
ਘਰਾਂ 'ਚ ਲੋਕ ਸੇਫ ਨਹੀਂ, ਔਰਤਾਂ ਸੜਕਾਂ ਤੇ ਕਿੰਨੇ ਸੇਫ ਮਹਿਸੂਸ ਕਰਨਾ? ਆ ਤੁਹਾਡੇ ਸਾਹਮਣੇ ਰੋਜ਼ ਜਿੰਨੇ ਪਿੱਛੇ ਲਗਾਤਾਰ ਠਾ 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 ਮਰਡਰ ਹੋ ਰਹੇ ਆ, ਇਹਦੇ 'ਚ ਕੋਈ ਇਨਵੈਸਟਮੈਂਟ ਕਰੂਗਾ? ਜੇ ਇਨਵੈਸਟਮੈਂਟ ਨਹੀਂ ਹੁੰਦੀ, EMPLOYMENT ਨਹੀਂ ਹੁੰਦੀ। ਮੈਂ ਕਹਿੰਦਾ ਜੇ ਇਨਵੈਸਟਮੈਂਟ ਹੋ ਵੀ ਜਾਏ ਤੇ ਪ੍ਰਾਈਵੇਟ ਇਨਵੈਸਟਰ ਦੀ ਇਹ ਕੀ ਗਰੰਟੀ ਉਹ ਪੰਜਾਬੀ ਮੁੰਡਿਆਂ ਨੂੰ ਲਊਗਾ?
ਹੂੰ
ਉਹਦੇ ਜਿੱਥੋਂ ਸਸਤੀ ਲੇਬਰ ਮਿਲੂਗੀ ਉੱਥੋਂ ਲਊਗਾ, ਤੇ ਜਾਂ ਉਹ ਜਾਊਗਾ ਹੀ ਉੱਥੇ ਜਿੱਥੇ ਸਸਤੀ ਲੇਬਰ ਇਨ ਅਬੰਡੈਂਸ ਆ, ਇੱਥੇ ਕਿਉਂ ਆਊਗਾ?
ਬਿਲਕੁਲ ਠੀਕ ਗੱਲ ਹੈ। ਹੁਣ ਜਿਹੜੇ ਦੋ ਤਿੰਨ ਮਸਲੇ ਨੇ ਇਹਨਾਂ ਦੇ, ਜਿਹੜੇ ਹੁਣ ਮੇਨ ਵਾਅਦੇ ਨੇ, ਉਹਨਾਂ ਤੇ ਆਉਂਦੇ ਹਾਂ, ਕਿਉਂਕਿ ਉਹ ਅਖੀਰਲੇ ਸਾਲ ਦੇ ਤੌਰ ਤੇ ਨਾ ਉਹ ਚਰਚਾ ਕਰਨੀ ਵੀ ਜ਼ਰੂਰੀ ਹੈ। ਇੱਕ ਹੁਣ ਨਵੀਂ ਸਕੀਮ ਲੈ ਕੇ ਆ ਰਹੇ ਨੇ ਜੀ, ਦਸ ਲੱਖ ਦਾ ਬੀਮਾ ਹਰ ਬੰਦੇ ਨੂੰ ਦੇਣਾ, ਕਹਿੰਦੇ ਤਿੰਨ ਕਰੋੜ ਪੰਜਾਬੀਆਂ ਨੂੰ ਹੁਣ ਬੀਮਾ ਦੇਣਾ, ਟੈਨਸ਼ਨ ਲੈਣ ਦੀ ਲੋੜ ਹੀ ਨਹੀਂ। ਸਵਾਲ ਉਹਦੇ ਤੇ ਬਹੁਤ ਖੜੇ ਹੋ ਰਹੇ ਕਿ ਦਸ ਲੱਖ ਤੁਸੀਂ ਕਿੱਥੋਂ ਦੋਗੇ? ਸੈਂਟਰ ਵਾਲੀ ਸਕੀਮ 'ਚ ਚਾਲੀ ਪਰਸੈਂਟ ਹਿੱਸਾ ਤੁਹਾਡੇ ਤੋਂ ਦੋ ਲੱਖ ਜਿਹੜਾ ਸੀ ਉਹ ਪਾਇਆ ਨਹੀਂ ਗਿਆ, ਜਿਹੜਾ ਆਯੁਸ਼ਮਾਨ ਵਾਲਾ ਪੰਜ ਲੱਖ ਵਾਲਾ ਸੀ, ਸੱਠ ਚਾਲੀ ਵਾਲਾ। ਕਹਿੰਦੇ ਉਹ ਨੌ ਲੱਖ ਆਪਣੇ ਪੱਲਿਓਂ ਕਿਵੇਂ ਪਾ ਦੋਗੇ, ਕਿਉਂਕਿ ਇੱਕ ਲੱਖ ਤੇ ਉਹ ਕਿਸੇ ਕੰਪਨੀ ਨੇ ਦੇਣਾ, ਯੂਨਾਈਟਿਡ ਵਾਲਿਆਂ ਨੇ, ਜਿਨ੍ਹਾਂ ਨਾਲ ਇਹਨਾਂ ਨੇ ਕਰਾਰ ਕੀਤਾ।
ਬਹੁਤ ਵੱਡਾ ਸਵਾਲ, ਬੀਜੇਪੀ ਨੇ ਵੀ ਕੱਲ ਪ੍ਰੈਸ ਕਾਨਫਰੰਸ ਕਰਕੇ ਨਾ ਸਵਾਲ ਚੱਕਿਆ ਕਿ ਵੀ ਤੁਸੀਂ ਕਰਜ਼ੇ ਤੇ ਕਰਜ਼ਾ ਲੈ ਰਹੇ ਹੋ, ਹਾਲਾਤ ਤੁਸੀਂ ਖਰਾਬ ਕਰਤੇ ਹੈ। ਹਾਲਾਂਕਿ ਉਨੇ ਕੁ ਦੋਸ਼ੀ ਉਹ ਵੀ ਨੇ ਉਹਦੇ ਚ, ਸਿਸਟਮ ਦੇ ਵਿੱਚ, ਜੋ ਹਾਲਾਤ ਅੱਜ ਪੰਜਾਬ ਦੇ ਬਣ ਰਹੇ। ਪਰ ਸਵਾਲ ਵੱਡਾ ਹੈ, ਇੱਕ ਤੇ ਉਹ ਵਾਅਦਾ ਉਹਨਾਂ ਨੇ ਪੂਰਾ ਕਰਨਾ, ਫਿਰ ਹਜ਼ਾਰ ਰੁਪਏ ਵਾਲਾ, ਪ੍ਰਾਪਰਟੀਆਂ ਪੰਜਾਬ ਦੀਆਂ ਸਰਕਾਰੀ ਵੈਸੇ ਵੇਚੀਆਂ ਜਾ ਰਹੀਆਂ, ਮਤਲਬ ਅਸੀਂ ਜਾ ਕਿਹੜੇ ਪਾਸੇ ਰਹੇ ਹਾਂ ਔਰ ਇਹ ਵਾਅਦੇ ਕਿਵੇਂ ਪੂਰੇ ਹੋਣਗੇ? ਮਤਲਬ ਤੁਸੀਂ ਇੱਕ ਲਾਰਜਰ ਵੇ ਨਾਲ ਦੇਖੋ ਕਿ ਜੀ ਇਹ ਸਰਕਾਰ ਨੇ ਵਾਅਦੇ ਆਪਣੇ ਪੂਰੇ ਕਰਨੇ, ਉਹ ਕਿਵੇਂ ਕਰੇਗੀ?
ਨਹੀਂ, ਦੇਖੋ, ਮੈਨੂੰ ਲੱਗਦਾ ਕਿ ਜਿਹੜੀ ਹੈਲਥ ਦੇ ਬਾਰੇ ਹੈ, ਜਿੱਥੋਂ ਤੱਕ ਆ ਤੁਹਾਡੇ ਹੁਣੇ ਕਿਸੇ ਮੀਡੀਆ ਦੇ ਵਿੱਚ ਆਈ ਸੀਗੀ ਕਿ ਜਿੱਥੇ ਦੋ ਹਜ਼ਾਰ ਤੋਂ ਉੱਪਰ ਐਕਸਪਰਟ ਚਾਹੀਦੇ ਆ, ਜਾਣੀ ਤਕਰੀਬਨ ਪੰਜਾਹ ਪਰਸੈਂਟ, ਹਾਂ ਪੰਜਾਹ ਪਰਸੈਂਟ ਹੈ, ਬਾਕੀ ਬਾਕੀ ਸ਼ਾਰਟੇਜ ਅੱਧੇ ਹੈਗੇ, ਅੱਧੇ ਨਹੀਂ ਹੈਗੇ।
ਸ਼ਾਰਟੇਜ ਹੈ ਸੰਤਾਲੀ ਪਰਸੈਂਟ ਦੀ।
ਹੋਰ ਗੱਲ ਲਾ ਲਓ, ਇਹ ਵੀਹ ਇੱਕੀ ਪਰਸੈਂਟ ਉਹਨਾਂ ਨੂੰ ਸੈਲਰੀਆਂ ਘੱਟ ਦਿੰਦੇ ਆਪਣੇ ਡਾਕਟਰਾਂ ਨੂੰ ਸੈਂਟਰ ਨਾਲ, ਜਦ ਕਿ ਮੈਂ ਪੰਜਾਬ ਯੂਨੀਵਰਸਿਟੀ ਤੋਂ ਪੜ੍ਹਿਆ ਤੇ ਜਦੋਂ ਉਹਨਾਂ ਸਾਹਮਣੇ ਚਾਇਸ ਆਉਂਦੀ ਸੀ, ਕਿਉਂਕਿ ਸਾਨੂੰ ਸੈਂਟਰ ਤੋਂ ਵੀ ਪੈਸਾ ਆਉਂਦਾ ਸੀ ਸੱਠ ਪਰਸੈਂਟ ਤੇ ਚਾਲੀ, ਬਾਕੀ ਚਾਲੀ ਪਰਸੈਂਟ ਜਿਹੜਾ ਡੈਫੀਸ਼ੀਐਂਟ ਬਜਟ ਹੈ ਉਹ ਪੰਜਾਬ ਤੋਂ ਆਉਣਾ ਹੁੰਦਾ ਸੀ, ਤੇ ਸਾਨੂੰ ਫਰੀਡਮ ਸੀ ਕਿ ਯੂਨੀਵਰਸਿਟੀ ਵਾਲਿਆਂ ਨੂੰ ਕਿ ਤੁਸੀਂ ਸੈਂਟਰ ਦੇ ਸਕੇਲ ਲੈਣੇ ਆ ਕਿ ਪੰਜਾਬ ਦੇ।
ਹੂੰ
ਸਾਡੇ ਹਮੇਸ਼ਾ ਕਹਿੰਦੇ ਪੰਜਾਬ ਦੇ ਸਕੇਲ ਜੀ।
ਹੂੰ
ਮੈਂ ਉਹਨਾਂ ਨੂੰ ਪੁੱਛਿਆ, ਤੁਸੀਂ ਪੰਜਾਬ ਦੇ ਸਕੇਲ ਕਿਉਂ ਲੈਂਦੇ? ਕਹਿੰਦੇ ਜੀ ਉਹਨਾਂ ਨਾਲੋਂ ਬਹੁਤ ਜ਼ਿਆਦਾ ਆ। ਇਸ ਵੇਲੇ ਉਹ ਵੀ ਘਟਾ ਦਿੱਤੇ, ਇੱਕੀ ਪਰਸੈਂਟ ਉਹਨਾਂ ਨਾਲੋਂ ਘੱਟ ਆ।
ਹੂੰ
ਤਿੰਨ ਸੌ ਚਾਰ ਡਾਕਟਰਾਂ ਦੀ ਭਰਤੀ ਕੀਤੀ, ਦੋ ਸੌ ਨੇ ਜੁਆਇਨ ਕੀਤਾ, ਇੱਕ ਸੌ ਚਾਰ ਨੇ ਪਰ ਜੁਆਇਨ ਵੀ ਨਹੀਂ ਕੀਤਾ। ਇਹ ਹਾਲਾਤ ਆ ਤੁਹਾਡੀ ਗਰਾਊਂਡ ਦੇ ਉੱਤੇ। ਜੇ ਤੁਸੀਂ ਡਾਕਟਰਾਂ ਨੂੰ ਫੈਸਿਲਿਟੀਜ਼ ਨਹੀਂ ਦਓਗੇ, ਡਾਕਟਰਾਂ ਨੂੰ ਇੱਥੇ ਤਨਖਾਹਾਂ ਪ੍ਰੋਪਰ ਨਹੀਂ ਦਓਗੇ, ਤੇ ਕਿਹੜਾ ਆ ਕੇ ਤੁਹਾਡੇ ਉੱਥੇ ਰਹੂਗਾ? ਸਾਰਾ ਕੰਮ ਚਕਮਾ ਚੁੱਲ੍ਹਾ ਠੇਕੇ ਤੇ ਕਰ ਦਿੱਤਾ ਆ। ਜਿਹੜੇ ਹੈਲਥ ਕਲੀਨਿਕ, ਜਿਹੜੇ ਮੁਹੱਲਾ ਕਲੀਨਿਕ ਹੈ ਇਹਨਾਂ ਦੇ, ਕੇਜਰੀਵਾਲ ਬ੍ਰਾਂਡ ਜਿਹੜਾ ਹੈ ਠੇਕੇ ਤੇ, ਉਹਨਾਂ ਨੂੰ ਜਿਹੜੇ ਉੱਥੇ ਕੰਮ ਕਰ ਰਹੇ ਉਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ, ਉਹਨਾਂ ਨੂੰ ਨਹੀਂ ਮਿਲ ਰਹੀਆਂ।
ਹੂੰ ਹਾਂ, ਉਹਨਾਂ ਨੂੰ ਵੀ ਨਹੀਂ ਮਿਲ ਰਹੀ,
ਉਹ ਸਿਸਟਮ ਤੋਂ ਜਦੋਂ ਇਹ ਫੇਲ ਹੋ ਗਏ ਆ, ਸਿਸਟਮ ਦਾ ਸੋਲਾਂ ਸੋਲਾਂ ਹਸਪਤਾਲ ਬਣਾਉਣੇ ਸੀਗੇ, ਕਿੱਥੇ ਗਏ?
ਇੱਕ ਵੀ ਨਹੀਂ ਮਿਲ।
ਇੱਕ ਵੀ ਨਹੀਂ ਬਣਿਆ। ਮੈਂ ਕਹਿੰਦਾ ਇੱਕ ਪੱਥਰ ਵੀ ਨਹੀਂ ਲੱਗਣਾ। ਝੂਠ, ਜਾਣੀ ਇੰਨਾ ਜ਼ਿਆਦਾ ਕਿਸੇ ਕੋਈ ਧੋਖਾ ਕਰ ਸਕਦਾ ਆ ਪੰਜਾਬ ਦੇ ਨਾਲ, ਉਹ ਕੇਜਰੀਵਾਲ ਦੀ ਟੀਮ ਹੀ ਕਰ ਸਕਦੀ ਆ, ਹੋਰ ਕੋਈ ਨਹੀਂ। ਆ ਨਾਲ ਜਿਹੜੇ ਉਹਨਾਂ ਦੇ ਪਿਆਦੇ ਗਾਂਹ ਉਹਨਾਂ ਦੀਆਂ ਇਸ਼ਾਰਿਆਂ ਤੇ ਨੱਚਦੇ ਫਿਰਦੇ। ਇਹਨਾਂ ਨੇ ਕਾਹਦੀ ਸਰਕਾਰ ਦਾ ਆਨੰਦ ਮਾਣਿਆ ਵੀ ਮੈਨੂੰ ਦੱਸੇ? ਭਗਵੰਤ ਮਾਨ ਨੇ ਕਾਹਦਾ ਆਨੰਦ ਮਾਣਿਆ? ਇੰਨਾ ਕਿਤੇ ਬਾਹਰ ਬੈਠਾ ਉਹਦੇ ਨਾਲੋਂ ਜ਼ਿਆਦਾ ਵਧੀਆ ਖੁਸ਼ ਸੀਗਾ। ਜਾਂ ਇਹਨਾਂ ਦੀ ਕੈਬਨਿਟ ਨੇ ਕਿਹੜਾ ਮਾਣਿਆ? ਥਾਣੇ 'ਚ ਜਾ ਕੇ ਕੋਈ ਪੁੱਛਦਾ ਨਹੀਂ ਇਹਨਾਂ ਨੂੰ, ਉਹ ਖੁਦ ਦਵਾਈਆਂ ਦਿੰਦੇ ਆ, ਜੇ ਸਾਡੇ ਤੇ ਥਾਣੇਦਾਰ ਨਹੀਂ ਸੁਣਦਾ। ਕਿਉਂ? ਸਾਰਿਆਂ ਨੂੰ ਪਤਾ ਲੱਗ ਗਿਆ ਕਿ ਅਸਲੀ ਤਾਕਤ ਕੇਜਰੀਵਾਲ ਦੀ। ਹੁਣ ਜਿਹੜੀ ਆ ਹੈਲਥ ਦਾ ਜਦੋਂ ਨਹੀਂ, ਹੁਣ ਇਹ ਨਵਾਂ ਫਰਾਡ ਸ਼ੁਰੂ ਹੋਣ ਲੱਗਾ ਦਸ ਲੱਖ ਵਾਲਾ। ਉਹ ਫਰਾਡ ਇਹ ਆ, ਇੱਕ ਲੱਖ ਦੀ ਰੀਇੰਬਰਸਮੈਂਟ ਕੰਪਨੀ ਵੱਲੋਂ ਜਾਂ ਕਿਸੇ ਬਾਹਰੋਂ ਹੋਣੀ ਆ, ਨੌਂ ਲੱਖ ਦੀ ਇਹਨਾਂ ਨੇ ਕਰਨੀ। ਜਦ ਪੈਸਾ ਆਪਾਂ ਪਾਵਰਕਾਮ ਦਾ ਹੈ ਨਹੀਂਗਾ ਤੇ ਇਹਨਾਂ ਨੇ ਕਿੱਥੋਂ ਦੇਣਾ? ਜਾਂ ਪੈਸਾ ਤੁਹਾਡਾ ਪੰਜਾਬ ਰੋਡਵੇਜ਼ ਦਾ ਜਾਂ ਜਿਹੜੀਆਂ ਸਾਡੀਆਂ ਉਹ ਪਬਲਿਕ ਸਾਡੇ ਜਿਹੜੇ ਫ੍ਰੀ ਹੂਟੇ ਬੀਬੀਆਂ ਨੂੰ ਦਿੱਤੇ ਆ, ਉਹਦਾ ਨਹੀਂ ਹੈਗਾ। ਫਿਰ ਤੁਸੀਂ ਵੀ ਗੱਲ ਕਹੀ ਆ, ਜਿਹੜੇ ਬੀਬੀਆਂ ਨੂੰ ਹੁਣ ਹਜ਼ਾਰ ਹਜ਼ਾਰ ਰੁਪਏ ਦਾ ਦੇਣਗੇ ਤੇ ਜ਼ਰੂਰ ਏਰੀਅਰ ਵੀ ਥੋੜੇ ਬਹੁਤ ਦੇ ਦੇਣਗੇ, ਕਿਉਂਕਿ ਵੋਟਾਂ ਦਾ ਮਾਮਲਾ, ਉਹਨਾਂ ਦਾ ਦੁਬਾਰਾ ਬੇਵਕੂਫ ਬਣਾਉਣਾ ਹੈ।
ਹੂੰ
ਇਸ ਲਈ ਇਹ ਜਿਹੜਾ ਨਾ ਸਿਸਟਮ ਇਹਨਾਂ ਨੇ ਕੀਤਾ, ਇਹਦੇ ਚੋਂ ਵੀ ਪੈਸੇ ਸਾਰਿਆਂ ਚੋਂ ਕੱਢਣੇ ਆ ਉਹਨਾਂ ਨੇ ਨੌ ਲੱਖ ਚੋਂ। ਕਿਵੇਂ? ਜਦ ਤੱਕ ਤੁਸੀਂ ਸਰਕਾਰੀ ਖਜ਼ਾਨੇ ਚੋਂ ਖਰਚੋਗੇ ਨਹੀਂ, ਕਰਜ਼ਾ ਲੈਣਗੇ ਇੱਕ ਪਾਸੇ ਆ ਜਿਹੜਾ ਬਾਰਾਂ ਹਜ਼ਾਰ ਕਰੋੜ ਹੈ ਹੋਰ ਆ ਜਾਊਗਾ, ਮਤਲਬ ਪੌਣੇ ਪੰਜ ਲੱਖ ਤੱਕ ਤੇ ਪਹੁੰਚੂਗਾ ਹੀ ਉਹ।
ਨਹੀਂ, ਇੱਕ ਸਟੇਟਮੈਂਟ ਦਿੱਤੀ ਹੈ ਖਜ਼ਾਨਾ ਮੰਤਰੀ ਨੇ, ਉਹ ਕਹਿੰਦੇ ਸਾਡੀ ਲਿਮਿਟ ਚੌਂਤੀ ਹਜ਼ਾਰ ਕਰੋੜ ਹੈ ਸਾਡੇ ਕੋਲ ਪਈ, ਅਸੀਂ ਤਾਂ ਬਾਹਰ ਹੀ ਲਿਆ।
ਹਾਂ, ਬਸ ਫਿਰ ਹੋਰ ਲੈਣ
ਮਤਲਬ ਉਹ ਬਾਈ ਦਾ ਇਸ਼ਾਰਾ ਦੇ ਗਏ ਕਿ ਜੇ ਉਹ ਲੈ ਸਕਦੇ ਹੋ, ਇੰਨੀ ਲਿਮਿਟ ਹੈ।
ਲੈਣ ਖੁੱਲ ਕੇ ਲੈਣਗੇ। ਔਰ ਕਿਉਂਕਿ ਦੇਣ ਦਾ ਕੋਈ ਹੈ ਹੀ ਨਹੀਂ ਕੇਜਰੀਵਾਲ ਨੂੰ ਇੱਥੇ ਦਾ ਦਰਦ ਕੀ ਆ? ਔਰ ਆ ਜਿਹੜੇ ਅੱਗੇ ਬੈਠੇ ਹੋਏ ਆ, ਇਹਨਾਂ ਨੇ ਮਤਲਬ ਇਹ ਉਧਰ ਨੂੰ ਦੇਖਦੇ ਆ ਪੰਜਾਬੀਆਂ ਵੱਲ ਤੇ ਜਾਂ ਪੰਜਾਬ ਵੱਲ ਤੇ ਪੰਜਾਬ ਦੇ ਲੋਕਾਂ ਵੱਲ ਤੇ ਵੋਟਰਾਂ ਵੱਲ ਤੇ ਦੇਖ ਹੀ ਨਹੀਂ ਰਹੇ। ਉਹਨਾਂ ਨੂੰ ਕੀ ਸੂਟ ਕਰਦਾ ਉੱਥੇ, ਉਹਨਾਂ ਦਾ ਪੈਸਾ ਕਿੱਥੋਂ ਬਣਦਾ, ਉਹ ਬਸ ਉਸ ਪਾਸੇ ਜ਼ਿਆਦਾ ਫੋਕਸ ਆ। ਇਹਦੇ ਚੋਂ ਕੀ ਹੁੰਦਾ ਹੋਣਾ ਹੁਣ ਇਹ ਪ੍ਰੈਕਟੀਕਲੀ ਕੀ ਹੋਣਾ? ਇੰਸ਼ੋਰੈਂਸ ਵਾਲਾ ਮਾਮਲਾ ਤੁਹਾਨੂੰ ਪਤਾ ਟਰੰਪ ਨੇ ਵੀ ਇਹ ਬੰਦ ਕਰਤਾ ਇੰਸ਼ੋਰੈਂਸ ਵਾਲਾ। ਉਹ ਕਹਿੰਦਾ ਜਾ ਕੇ ਡਾਕਟਰ ਭਰਤੀ ਕਰੋ ਔਰ ਹਸਪਤਾਲਾਂ ਨੂੰ ਚੰਗਾ ਕਰੋ, ਇੰਸ਼ੋਰੈਂਸ ਵਰਗੀ ਜਿਹੜੀ ਲੁੱਟਿਆ ਹੈ ਕੋਈ ਹੋਰ ਉਹ ਜਿਹੜੀ ਕੰਪਨੀ ਜਿਹੜਾ ਚੱਲਦੇ ਇੰਸ਼ੋਰੈਂਸ ਤੇ ਸੀ, ਤੇ ਇਹਨਾਂ ਇਹ ਇੱਥੇ ਇੰਸ਼ੋਰੈਂਸ ਲਾਗੂ ਕਿਉਂ ਕਰਨ ਲੱਗੇ ਆ?
ਹੂੰ
ਦੋ ਨੰਬਰੀ ਕੰਮ ਸਾਰਾ। ਕਿਵੇਂ ਹੁੰਦਾ ਦੋ ਨੰਬਰੀ? ਇੱਕ ਟੱਬਰ ਨੂੰ ਪੰਜਾਂ ਪੰਜਾਂ ਜੀਆਂ ਦੇ ਨੂੰ ਕਿੰਨੇ ਦੇਣੇ ਆ ਇਹਨਾਂ ਨੇ? ਦਸ ਲੱਖ ਦੇਣੇ ਆ।
ਹੂੰ
ਲੋਕਾਂ ਨੇ ਪੈਸੇ ਥੋੜੀ ਮੰਗੇ ਆ, ਪੈਸੇ ਨਹੀਂ ਦੇਣੇ ਹੈ, ਪੈਸੇ ਤੇ ਸਰਕਾਰ ਇਲਾਜ, ਲੋਕੀ ਤੇ ਇਲਾਜ ਮੰਗਦੇ ਆ।
ਇਲਾਜ ਦੇਣਾ। ਹੂੰ
ਲੋਕੀ ਇਲਾਜ ਮੰਗਦੇ ਆ ਵੀ ਜੇ ਪੰਜੇ ਹੀ ਬੰਦੇ ਕੋਈ ਬਿਮਾਰ ਹੋਣ, ਪੰਜਾਂ ਨੂੰ ਇਲਾਜ ਮਿਲੇ। ਜੇ ਇੱਕ ਬਿਮਾਰ, ਪਹਿਲਾਂ ਤੇ ਰੱਬ ਕਰੇ ਕੋਈ ਹੋਏ ਹੀ ਨਾ, ਤੁਸੀਂ ਸਿਹਤ ਹੀ ਇੰਨੀ ਚੰਗੀ ਕਰੋਗੇ ਤੁਹਾਨੂੰ ਇਹੋ ਜਿਹਾ ਕੋਈ ਕਰਨਾ ਨਾ ਪਏ। ਪਰ ਕਿਉਂਕਿ ਬਿਮਾਰੀਆਂ ਫੈਲ ਚੁੱਕੀਆਂ, ਕਿਉਂਕਿ ਬਿਮਾਰੀਆਂ ਹੈ, it's a matter of fact, ਇਸ ਕਰਕੇ ਉਹਨਾਂ ਦਾ ਇਲਾਜ ਜਿਹੜਾ ਕਿਵੇਂ ਕਰਨਾ ਉਹ ਤੇ ਸਰਕਾਰ ਦੀ ਜ਼ਿੰਮੇਵਾਰੀ, ਔਰ ਇਹ ਬੇਸਿਕ ਜ਼ਿੰਮੇਵਾਰੀ। ਪਰ ਸਿਹਤ ਤੇ ਸਿੱਖਿਆ ਸਾਰੀ ਦੁਨੀਆ ਦੇ ਛੋਟੇ ਤੋਂ ਛੋਟੇ ਕੰਟਰੀ ਦੇ ਵੀ ਜਿਹੜੀ ਡੈਮੋਕ੍ਰੇਸੀ ਹੈ, ਟੁੱਟੇ ਤੋਂ ਟੁੱਟੇ ਕੰਟਰੀ ਦੀ ਵੀ ਇਹ ਬੇਸਿਕ ਜ਼ਿੰਮੇਵਾਰੀ। ਪਾਣੀ, ਬਿਜਲੀ, ਸਿਹਤ, ਸਿੱਖਿਆ ਤੇ ਬੇਸਿਕ ਗੱਲਾਂ ਆ, ਉਹ ਸਰਕਾਰਾਂ ਦਿੰਦੀਆਂ ਹਰ ਹਾਲਤ ਦੇ। ਇਹਨਾਂ ਨੇ ਉਹ ਵੀ ਠੇਕੇ ਤੇ ਕਰ ਲਿਆ। ਹੁਣ ਹੋਣਾ ਕੀ ਹੈ? ਕੋਈ ਬੰਦਾ ਬਿਮਾਰ ਹੋ ਗਿਆ, ਉਹਨੂੰ ਤੁਸੀਂ ਇਹਨਾਂ ਨੇ ਪਹਿਲਾਂ ਹਸਪਤਾਲ ਇੰਪੈਨਲ ਕਰਨੇ ਆ, ਜਿਹਦੇ ਜਿਹਨੂੰ ਇੰਪੈਨਲ ਇੰਪੈਨਲ ਕਰਨਗੇ, ਕਹਿਣਗੇ ਦੇਖੋ ਜੀ ਤੁਹਾਨੂੰ ਅਸੀਂ ਪੇਸ਼ੈਂਟ ਦੇਣੇ, ਸਰਕਾਰ ਚੋਂ ਖਜ਼ਾਨਾ ਤੁਹਾਨੂੰ ਇਹਨੂੰ ਲਟਾਉਣਾ, ਸਰਕਾਰੀ ਖਜ਼ਾਨਾ, ਸਾਨੂੰ ਕੁਛ ਤੇ ਫੰਡ ਤੇ ਚਾਹੀਦਾ ਹੀ ਆ।
ਹੂੰ ਹੂੰ
ਇਹ ਚੱਲੂਗਾ, ਮੇਰੇ ਮਨ 'ਚ ਸ਼ੱਕ ਆ ਕਿ ਇੰਜ ਚੱਲੂਗਾ। ਸੋ ਅਸੀਂ
ਮਤਲਬ ਸਰਕਾਰੀ ਪੈਸੇ ਦੀ ਦੁਰਵਰਤੋਂ ਹੋਏਗੀ।
ਫਿਰ ਅਗਲੀ ਗੱਲ ਸੁਣੋ ਨਾ, ਉਹ ਕੀ ਕਰਨਗੇ ਸਾਰੇ?
ਹੂੰ
ਮੈਂ ਕਹਿੰਦਾ ਇਹ ਤੇ ਬਹੁਤ ਵੱਡਾ ਲੁੱਟ ਦਾ ਵੱਡਾ ਖੁੱਲ ਜਾਣਾ, ਵੱਡਾ ਭਰਾੜ ਖੁੱਲ ਜਾਣਾ। ਕਿਵੇਂ? ਉਹ ਪ੍ਰਾਈਵੇਟਾਂ ਨੂੰ ਜਿਹਨਾਂ ਉਹਨਾਂ ਨੇ ਕਹਿਣਾ ਯਾਰ ਹੁਣ ਇੰਨਾ ਪੈਸਾ ਦਿੱਤਾ ਆ ਇਹਨਾਂ ਨੂੰ ਆਪਾਂ ਇੰਪੈਨਲਮੈਂਟ 'ਚ ਆਪਣਾ ਨਾਂ ਪਾਉਣ ਲਈ, ਤੇ ਫਿਰ ਥੋੜ੍ਹਾ ਜਿਹਾ ਹੁਣ ਕੱਢਣਾ ਵੀ ਹੈ।
ਹੂੰ
ਕੱਢਣਾ ਕਿਵੇਂ ਆ? ਜਿਹੜਾ ਪੇਸ਼ੈਂਟ ਆ ਗਿਆ ਉਹਨੂੰ ਮੁੰਨ ਦਿਓ।
ਇਹ ਇਹ ਗੱਲ ਮੇਰੇ ਕੋਲ ਆਈ ਸੀ, ਮੈਂ ਸੌਰੀ ਵਿਚਕਾਰ ਰੋਕ ਰਿਹਾ। ਮੈਨੂੰ ਕਿਸੇ ਨੇ ਦੱਸਿਆ ਸੀ, ਕਹਿੰਦੇ ਕਿ ਵੀ ਆਪਰੇਸ਼ਨ ਵਾਲਾ ਨਹੀਂ ਵੀ ਹੁੰਦਾ ਨਾ, ਜਿਹਦਾ ਨਹੀਂ ਵੀ ਹੋਣਾ, ਬਿਨਾਂ ਆਪਰੇਸ਼ਨ ਤੋਂ ਕੰਮ ਚੱਲ ਜਾਣਾ, ਉਹਨੂੰ ਕਹਿੰਦੇ ਤੇਰਾ ਕਾਰਡ ਬਣਿਆ ਪ੍ਰਧਾਨ ਮੰਤਰੀ ਵਾਲਾ ਜਿਹੜਾ ਪਿੱਛੇ ਚੱਲ ਰਿਹਾ, ਉਹ ਕਹਿੰਦੇ ਉਹ ਐਡਮਿਟ ਕਰਦੇ ਆ, ਨਾਲ ਦੇ ਨਾਲ ਕਾਗਜ਼ ਭਰਾਉਂਦੇ ਆ, ਕਹਿੰਦੇ ਉਹਦਾ ਆਪਰੇਸ਼ਨ ਕਰ ਦਿੰਦੇ ਕਿਉਂਕਿ ਅਗਲਿਆਂ ਨੇ ਪੈਸੇ ਬਣਾਉਣੇ।
ਉਹ ਤੇ ਜੇ ਨਹੀਂ, ਉਹ ਕਾਰਡ ਵੀ ਉੱਥੇ ਬਣਾ ਦੇਣਗੇ, ਕਿਉਂਕਿ ਪੈਸੇ ਮੋਟਾ ਕੰਮ ਚੱਲ
ਹਾਂ, ਉਹ ਟਾਈਮ ਲੈ ਲੈਂਦੇ ਆ, ਕਹਿੰਦੇ ਇਹਨੇ ਤੂੰ ਟੈਸਟ ਟੂਸਟ ਕਰਾ, ਆਪਾਂ ਕਰਾਉਂਦੇ ਆ ਤੇਰਾ।
ਜਦ ਤੱਕ ਤੇਰਾ ਇੱਧਰ ਵੀ ਕੰਮ ਕਰ ਦਿੰਦੇ ਆ।
ਹਾਂ, ਇਹ ਹੁੰਦਾ।
ਇਹ ਸਾਰਾ ਉਹ ਵੀ ਕਰਨਗੇ, ਉਹ ਕਹਿਣਗੇ ਯਾਰ ਸਾਡੇ ਕੋਲ ਤੇ ਬਹੁਤ ਸਾਰੇ ਬੰਦੇ ਇਹੋ ਜਿਹੇ ਗਰੀਬ ਹੋਣਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਾਰਡ ਕਿਵੇਂ। ਉਹ ਪਹਿਲਾਂ ਹੀ,
ਮਤਲਬ ਅਗਲੇ ਦੇ ਸਰੀਰ ਦੇ ਚੀਰ ਫਾੜ ਦੀ ਲੋੜ ਵੀ ਨਹੀਂ ਹੈ, ਤਾਂ ਵੀ ਕਰ ਦੇਣਗੇ, ਕਿਉਂਕਿ ਅਗਲੇ ਨੇ ਪੈਸੇ ਬਣਾਣੇ।
ਮੈਂ ਤੁਹਾਨੂੰ ਕਹਿੰਦਾ, ਮੇਰੇ ਗਵਾਂਢ 'ਚ ਡਾਕਟਰ ਆ, ਉਹ ਰਿਟਾਇਰ ਡਾਕਟਰ ਸੀਗਾ, ਇੱਕ ਪ੍ਰਾਈਵੇਟ ਹਸਪਤਾਲ 'ਚ ਗਿਆ। ਉਹ ਕਹਿੰਦਾ ਮੈਂ ਵਿਹਲਾ ਹੀ ਆ, ਕੰਮ ਕਰ ਲੈਣਾ।
ਹੂੰ
ਉਹ ਕਹਿੰਦੇ ਜੀ ਤੈਨੂੰ ਗੋਡਿਆਂ ਤੇ ਲਾਉਣਾ, ਪਰ ਗੋਡੇ ਗੋਡਿਆਂ ਦਾ ਆਪਰੇਸ਼ਨ ਕਰਨਾ ਕਿ ਨਹੀਂ ਕਰਨਾ ਇਹ ਤੂੰ ਨਹੀਂ ਫੈਸਲਾ ਕਰਾਂਗੇ, ਉਹ ਅਸੀਂ ਕਰਾਂਗੇ, ਤੂੰ ਤੇ ਫੱਟ ਦੇਣੀ ਗੋਡਾ ਖੋਲ ਦੇਣਾ।
ਹੂੰ
ਉਹ ਕਹਿੰਦਾ ਮੇਰੇ ਤਾਂ ਸਾਰੀ ਉਮਰ ਦਾ ਮੈਂ ਰਿਟਾਇਰਡ ਡਾਕਟਰ ਆ।
ਚਲੋ ਹੁਣ ਵਾਪਸ ਪੰਜਾਬ ਦੇ ਪੰਜਾਬ ਦੇ ਗੋਡੇ ਤੇ ਆਉਂਦੇ ਹਾਂ। ਅਖੀਰਲਾ ਸਵਾਲ ਹੈ ਮੈਂ।
ਮੈਂ ਮੈਂ ਨਹੀਂ ਨਹੀਂ ਅਗਲੀ ਇੱਥੇ ਨਹੀਂ ਹੋਣਾ ਹੈ।
ਹਾਂ ਹਾਂ
ਉਹ ਬੰਦੇ ਇਹੋ ਜਿਹੇ ਕਰਜ਼ਿਆਂ 'ਚ ਦੱਬ ਦੇਣਗੇ, ਪੰਜਾਬ ਦੀ ਤਬਾਹੀ ਦਾ ਰਸਤਾ ਖੁੱਲ ਜਾਣਾ। ਕਿਉਂ? ਉਹਨਾਂ ਨੇ ਦਸ ਲੱਖ ਤੇ ਪੰਜਾਂ ਦਿਨਾਂ ਦੇ ਅੰਦਰ ਖਤਮ ਕਰ ਦੇਣਾ, ਇੱਕੋ ਹੀ ਪੇਸ਼ੈਂਟ ਤੇ ਕਰ ਦੇਣਾ।
ਹੂੰ
ਬਾਕੀ ਚਾਰ ਨੂੰ ਜਦੋਂ ਲੋੜ ਪਊਗੀ, ਜੇ ਖੁਦਾ ਨਾ ਖਾਸਤਾ ਲੋੜ ਪੈ ਗਈ, ਉਹ ਕਿੱਥੇ ਜਾਣਗੇ? ਫਿਰ ਉਹ ਕਹਿਣਗੇ ਆਪਣੀ ਜ਼ਮੀਨ ਵੇਚ। ਮੈਂ ਇਹੋ ਜਿਹੇ ਕੇਸਾਂ ਨੂੰ ਯੂਪੀ ਦੇ ਵਿੱਚ ਮੇਰੀ ਮੇਡ ਨੇ ਮੈਨੂੰ ਦੱਸਿਆ, ਕਹਿੰਦੀ ਨੌਜਵਾਨ ਚੰਗਾ ਭਲਾ ਮੁੰਡਾ ਵੀਹ ਸਾਲ ਦਾ, ਅਚਾਨਕ ਪਤਾ ਨਹੀਂ ਉਹਨੂੰ ਕੀ ਆ, ਐਡਮਿਟ ਕਰਾਤਾ, ਪੈਸਾ ਸਾਡੇ ਕੋਲ ਦੇ ਨਹੀਂ ਹੋਇਆ। ਉਹਨਾਂ ਨੇ ਉਹ ਬੰਦਾ ਜਦੋਂ ਮਰ ਗਿਆ, ਉਹ ਕਹਿੰਦੇ ਜੇ ਪੈਸਾ ਨਹੀਂ ਦੇਣਾ, ਤੇ ਉਹਨਾਂ ਨੇ ਉਹਦੇ ਬਾਡੀ ਪਾਰਟ ਹੀ ਕੱਢ ਲਏ ਸਾਰੇ। ਇਹ ਆ ਪ੍ਰਾਈਵੇਟ ਤੁਹਾਡੇ ਹਸਪਤਾਲਾਂ ਦਾ ਸਿਸਟਮ ਕਿ ਜੇ ਨਹੀਂ ਤੇ ਅਸੀਂ ਬਾਡੀ ਪਾਰਟ ਕੱਢ ਲਾਂਗੇ।
ਚਲੋ ਇਹ ਇੱਕ ਵੱਡਾ ਮਸਲਾ, ਪਰ ਮੈਂ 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 ਚਲੋ ਇਹ ਤੇ ਬੀਮੇ ਵਾਲੀ ਗੱਲ ਹੋ ਗਈ।
ਮੈਂ ਮੈਨੂੰ ਬੜੀ ਬੜੀ ਦੁੱਖ ਦੀ ਤੇ ਸ਼ੌਕਿੰਗ ਗੱਲ ਆ।
ਹੁਣ ਕੁੱਲ ਮਿਲਾ ਕੇ ਤੁਹਾਨੂੰ ਲੱਗਦਾ ਕਿ ਜਦੋਂ ਤੁਹਾਡੇ ਕੋਲ ਪੈਸਾ ਵੀ ਨਹੀਂ ਆ ਰਿਹਾ, ਤੁਹਾਡੇ ਖਰਚੇ ਵੀ ਬਹੁਤ ਨੇ, ਤੁਸੀਂ ਕਰਜ਼ਾ ਵੀ ਲੈ ਰਹੇ ਹੋ, ਤੇ ਘੱਟੋ ਘੱਟ ਖਰਚੇ ਘਟਾ ਲਓ। ਕੀ ਲੱਗਦਾ ਤੁਹਾਨੂੰ ਪੰਜਾਬ ਸਰਕਾਰ ਨੂੰ ਘੱਟੋ ਘੱਟ ਖਰਚੇ ਖਰਚੇ ਕਿੱਥੇ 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 ਤੁਹਾਨੂੰ ਲੱਗਦਾ ਘਟਾ ਲੈਣੇ ਚਾਹੀਦੇ?
ਦੇਖੋ, ਕੁਝ ਤੇ ਫਿਕਸ ਖਰਚੇ ਆ, ਉਹਦਾ ਘਟਾ ਨਹੀਂ ਸਕਦੇ ਹੈ।
ਤਨਖਾਹ ਤੇ ਦੇਣੀ ਆ, ਹਾਂ
ਪੈਨਸ਼ਨਾਂ, ਤਨਖਾਹਾਂ, ਸਰਕਾਰ ਤੋਂ ਲਿਆ ਆ ਜਿਹੜਾ ਬੈਂਕਾਂ ਤੋਂ ਲਿਆ ਵਿਆਜ, ਉਹਦਾ ਵਿਆਜ ਦੇਣਾ ਪੈਣਾ, ਉਹ ਤੇ ਬੰਦ ਹੋ ਜੂ ਸਾਰੇ, ਸਰਕਾਰ ਇੱਕਦਮ ਬੰਦ ਹੋ ਜੂ। ਇਹ ਜਿਹੜੀਆਂ ਫਿਕਸਡ ਲਾਇਬਿਲਿਟੀ ਅੱਸੀ ਨੱਬੇ ਹਾਂ ਹਾਂ ਜਿਹੜੀਆਂ ਅੱਸੀ ਨੱਬੇ ਹਜ਼ਾਰ ਕਰੋੜ ਬਣ ਜਾਂਦੀਆਂ, ਕਾਫੀ ਜ਼ਿਆਦਾ ਹੈ।
ਉਹ ਤੇ ਦੇਣੀ ਆ। ਇਸ ਤੋਂ ਇਲਾਵਾ
ਉਸ ਤੋਂ ਇਲਾਵਾ ਦੇਖੋ, ਉਸ ਤੋਂ ਇਲਾਵਾ ਕੀ ਗੰਜੇ ਨੇ ਨਹਾਉਣਾ, ਕੀ ਨਿਚੋੜਨਾ, ਪਿੱਛੇ ਬਚਦਾ ਹੀ ਜਿਹੜਾ ਰੈਵਨਿਊ ਚੋਂ ਤਿੰਨ ਚਾਰ ਪਰਸੈਂਟ ਸਾਰਾ ਬਚਦਾ, ਉਹ ਵੀ ਮੈਨੂੰ ਲੱਗਦਾ ਕਾਗਜ਼ਾਂ 'ਚ ਹੀ ਆ, ਬਚਦਾ ਕੁਝ ਨਹੀਂ ਹੈ ਨਾ ਹੈ ਨਾ। ਜੇ ਬਚਦਾ ਹੋਵੇ ਤੇ ਘੱਟੋ ਘੱਟ ਫਿਰ ਆਹ ਸਾਰੇ ਜਿੱਥੇ ਇਹਨਾਂ ਦੀਆਂ ਦੇਣਦਾਰੀਆਂ ਉਹ ਪੂਰੀਆਂ ਨਾ ਹੋਣ, ਜਿਹਨੂੰ ਜਿਹਨੂੰ ਪੈਸਾ ਦੇਣਾ, ਫਿਰ ਉਹ ਆਪਣੇ ਜਿਹੜੇ ਮੀਟਰ ਰੀਡਰ ਆ, ਦਸਾਂ ਦਸਾਂ ਮਹੀਨਿਆਂ ਤੋਂ ਜਿਹਨਾਂ ਨੂੰ ਤਨਖਾਹ ਨਹੀਂ ਮਿਲੀ, ਉਹ ਕੌਲੀਆਂ ਹੀ ਖੜਕਾਉਂਦੇ ਫਿਰਨ ਜਗ੍ਹਾ ਜਗ੍ਹਾ ਤੇ ਕਿ ਅਸੀਂ ਭੀਖ ਮੰਗਦੇ। ਇਸ ਲਈ ਇਹਨਾਂ ਦਾ ਕੰਮ ਤੇ ਸਰ ਚੁੱਕਾ। ਹੁਣ ਇਹਨਾਂ ਨੇ ਕਰਜ਼ੇ ਲੈ ਕੇ ਔਰ ਜਿਹੜੀ ਪਹਿਲਾਂ ਹੀ ਮਾਫੀਆ ਦੀ ਲੁੱਟ ਕਿਸੇ ਵੀ ਪੱਧਰ ਦੀ ਹੋ ਰਹੀ ਹੈ, ਉਹਨਾਂ ਨਾਲ ਹੋਰ ਨੇੜੇ ਲੱਗ ਕੇ ਜਿੰਨਾ ਵੀ ਪੈਸਾ ਵੱਧ ਤੋਂ ਵੱਧ ਇਕੱਠਾ ਹੁਆ, ਉਹ ਇਕੱਠਾ ਕਰਕੇ ਦੁਬਾਰਾ ਮੈਦਾਨ ਦੇ ਵਿੱਚ ਉਤਰਨਗੇ, ਲੋਕਾਂ ਦਾ ਬੇਵਕੂਫ ਬਣਾਉਣਗੇ ਕੁਝ ਜੋ ਵੀ ਜਿਸ ਤਰੀਕੇ ਨਾਲ ਬਾਕੀ ਪਾਰਟੀਆਂ ਪਹਿਲਾਂ ਚੋਣਾਂ ਲੜਦੀਆਂ ਰਹੀਆਂ, ਉਹਦੇ ਨਾਲੋਂ ਕਈ ਵੀ ਵੱਡੇ ਰੂਪ ਦੇ ਵਿੱਚ ਵੱਡੀ ਤਦਾਦ ਚ ਉਤਰਨਗੇ।
ਮੈਨੂੰ ਅਖੀਰ 'ਚ ਇਹ ਗੱਲ ਦੱਸ ਦਿਓ, ਅਖੀਰ 'ਚ ਫਿਰ ਅਗਲੀ ਵਾਰ ਕੀ ਕਹਿਣਗੇ ਹੁਣ ਜਦੋਂ ਇਲੈਕਸ਼ਨ ਚ ਆਉਣਾ, ਕਿ ਜੀ ਅਸੀਂ ਰੰਗਲਾ ਬਣਾਉਣਾ, ਕਿ ਜੀ ਗਲਤੀ ਨਾਲ ਕੰਗਲਾ ਤੇ ਬਣ ਗਿਆ ਪਰ ਹੁਣ ਰੰਗਲਾ ਬਣਾਵਾਂਗੇ, ਜਾਂ ਕੁਝ ਹੋਰ ਕਹਿਣਗੇ?
ਨਹੀਂ ਕਹਿਣਗੇ ਤੇ ਉਹ ਤੇ ਕਹਿੰਦੇ ਅਸੀਂ ਗਰੰਟੀਆਂ ਪੂਰੀਆਂ ਕਰਤੀਆਂ, ਪਚਾਨਵੇਂ ਪਰਸੈਂਟ ਰਹਿ ਗਈਆਂ, ਕਰਤੇ ਅਸੀਂ ਸਾਰੇ ਵਾਅਦੇ ਪੂਰੇ, ਪੰਜ ਰਹਿ ਗਏ, ਬਸ ਇਹੋ ਹੀ ਪ੍ਰਚਾਰ ਕਰਨਗੇ। ਇਹ ਤੇ ਲੋਕਾਂ ਨੇ ਫੈਸਲਾ ਕਰਨਾ। ਤਾਂ ਹੀ ਮੈਂ ਕਹਿੰਦਾ ਕਿ ਜੇ ਲੋਕਾਂ ਨੂੰ ਇੱਕ ਇਹ ਕਹਿ ਕੇ ਪੰਜਾਬ ਚ ਉਤਰਨਗੇ, ਜੇ ਤੇ ਇਹ ਕਹਿਣ ਮੰਨ ਲੈਣ, ਭਗਵੰਤ ਮਾਨ ਪ੍ਰੈਸ ਕਾਨਫਰੰਸ ਕਰਨ, ਭਾਈ ਬਹੁਤ ਤੁਹਾਡੇ ਉਮੀਦਾਂ ਕੀਤੀਆਂ ਸੀ, ਅਸੀਂ ਪੰਦਰਾਂ ਵੀਹ ਪਰਸੈਂਟ ਕਰ ਸਕੇ ਹਾਂ, ਅੱਸੀ ਪਰਸੈਂਟ ਤੇ ਉਂਝ ਹੀ ਪਿਆ, ਵੀ ਸਾਨੂੰ ਇੱਕ ਮੌਕਾ ਹੋਰ ਦੇ ਦਿਓ, ਇੰਜ ਕਰਕੇ ਦੇਖਣ। ਜੇ ਇਹ ਕਹਿ ਕੇ ਜਾਣਗੇ ਕਿ ਅਸੀਂ ਸਾਰਾ ਕੁਝ ਕਰਤਾ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਮਾੜਾ ਜਿਹਾ ਰਹਿੰਦਾ ਉਹ ਵੀ ਕਰ ਦੇਣਾ, ਫਿਰ ਲੋਕ ਫਿਰ ਉਹਦਾ ਹਿਸਾਬ ਤੇ ਮੰਗਣਗੇ ਵੀ ਉਹ ਗਿਆ ਕਿੱਥੇ, ਕਿਹਨੂੰ ਕੀਤਾ, ਸਾਡੇ ਕੋਲ ਤੇ ਕੁਝ ਨਹੀਂ ਪਹੁੰਚਿਆ।
ਹੂੰ ਮਤਲਬ ਕੁੱਲ ਮਿਲਾ ਕੇ ਰੰਗਲਾ ਪੰਜਾਬ ਨਹੀਂ ਹੈ।
<laughs> ਮੇਰੇ ਕੋਲੋਂ ਕਾਹਨੂੰ ਕਹਿਣਾ, ਇਹ ਤੇ ਲੋਕ ਦੱਸਣਗੇ ਹੁਣ ਦੋ ਹਜ਼ਾਰ ਸਤਾਈ ਜਦੋਂ ਵੋਟਾਂ ਪੈਣਗੀਆਂ, ਇਹ ਰੰਗਲਾ ਹੈ ਕਿ ਕੰਗਲਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ ਜੁੜਨ ਲਈ। ਤੈਅ ਤੁਸੀਂ ਕਰਨਾ, ਗੱਲ ਰੰਗਲੇ ਦੀ ਸੀ, ਬਣਾ ਕੀ ਦਿੱਤਾ? ਇਸੇ ਸਵਾਲ ਨਾਲ ਛੱਡ ਕੇ ਜਾ ਰਹੇ ਹਾਂ, ਕਮੈਂਟਾਂ 'ਚ ਦੱਸ ਦਿਓ ਜਾਂ ਬਾਕੀ ਮਿਸਾਲ ਰਹਿ ਨਹੀਂ ਗਿਆ, ਮਹੀਨੇ ਗਿਆਰਾਂ ਰਹਿ ਗਏ, ਕੋਡ ਲੱਗ ਜਾਣਾ, ਫਿਰ ਤੁਸੀਂ ਆਪੇ ਤੈਅ ਕਰ ਲੈਣਾ ਕਿ ਪੰਜਾਬ ਨੂੰ ਬਣਾ ਕੀ ਦਿੱਤਾ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।